ਵੀ ਜੋੜੀਆਂ ਵਾਲੀਆਂ ਚੱਕੀਆਂ ਫਰਮ ਵਾਲੇ ਡੇਰੇ ਤੇ ਕਹਿੰਦੇ ਜੋਨੀ ਬਾਬੇ ਨੇ ਆਉਣਾ ਬਈ ਆਪਣੇ ਹੈ। ਹੋਰ ਬਈ ਜੱਸੇ ਕੀ ਹਾਲ ਚਾਲ?
ਹਾਂਜੀ ਹਾਂਜੀ ਬਾਈ ਜੀ, ਠੀਕ ਹੈ, ਠੀਕ ਹੈ ਬਾਈ ਜੀ।
ਤੇ ਬਈ ਕਿੰਨੀ ਤਰੀਕ ਦਾ ਪਾਠ ਜਾਣੀ ਉਦੋਂ? ਤੇ ਬਈ ਬਾਈ ਕੋਲੇ ਇੱਧਰ ਵੈਰਾਈਟੀ ਪਈ ਹੈ, ਕੀ ਆਂਦੇ ਬਾਈ ਇਹਨੂੰ?
ये बांग्ला फली।
ਬਾਂਗਲਾ ਫਲੀ ਆ ਗਈ, ਬੰਗਲਾ ਫਲੀ। ਤੇ ਭਲਾ ਕਿਵੇਂ ਬਣਦੀ ਬਈ?
ऐसे तोड़ के आराम से बनता है।
ਆ ਤੋੜ ਕੇ ਵਿਖਾਈ ਮਾੜਾ ਜਿਹਾ, ਤੋੜ ਕੇ ਲੈ, ਤੋੜ ਕੇ।
ऐसे छील के दाने निकाल के बना लो या ऐसे साफ बना।
ਅੱਛਾ, ਇਹ ਚ ਦਾਣੇ ਨਿਕਲੇ ਪਹਿਲਾਂ ਤਾਂ।
ਸਭ ਤੋਂ ਪਹਿਲਾਂ ਚੱਲਦਾ ਐਮਪੀ ਦਾ।
ਹਾਂ, ਕਮਾ ਜਾਂਦੇ ਆ, ਰੋਲ ਜਾ ਫੇਰ ਐਮਪੀ ਤੋਂ ਬੈਠਾ ਕੀ
ਐਮਪੀ ਵਾਲੇ ਪੈਸੇ ਕਮਾਏ ਜਾਂਦੇ ਆ, ਜਿਹੜੇ ਪੰਜਾਬ ਵਾਲੇ ਉਹ ਰੁਲ ਜਾਂਦੇ ਆ। ਹੁਣ ਬਸ 15 ਦਿਨਾਂ ਬਾਅਦ ਦੇਸੀ ਟਿੰਡੋ ਚ ਤੈਨੂੰ ਬੋਲੀਆਂ ਵਿਖਾਇਆ ਕਰਨੇ, ਦੇਸੀ ਟਿੰਡੋ ਦੀ ਬੋਲੀਆਂ।
ਇੱਥੇ ਲਾਇਆ ਕਰਨੀਆਂ।
ਇੱਧਰ ਵੀ ਵਾਧੂ ਆਇਆ ਕਰੂਗਾ।
ਲੈ ਬਈ ਬੋਲੀ ਲੱਗਿਆ ਕਰਨੀ ਆ ਕਿੰਨੇ ਦਿਨਾਂ ਬਾਅਦ? ਲੈ ਬਈ ਸ਼ਿਕਾਰੀ ਨੂੰ ਇੱਕ ਸ਼ਿਕਾਰੀ ਪਈ ਜਾਂਦਾ, ਸ਼ਿਕਾਰੀ ਬੜਾ ਤਕੜਾ ਲੱਭ ਗਿਆ ਸ਼ੇਰੂ ਨੂੰ। ਇਹ ਆਹ ਫਿਰਦਾ ਸ਼ਿਕਾਰੀ। ਹਾਂ, 1400 ਰੁਪਈਏ ਦਾ ਡੱਬਾ, ਸਿਰੇ ਦੀ ਕੁਆਲਿਟੀ, ਓਕੇ ਦੀ ਰਿਪੋਰਟ ਐਨ ਬਾਈ ਦੇ ਪੇਟ ਵਰਗਾ ਹੀ ਮੋਟਾ ਪਿਆ ਯਾਰ।
ਵੀਰੇ ਆ ਪਿਆ।
ਆ ਬਾਈ ਆ ਛਿੱਤਰ ਦੇ ਪੈਂਦੇ ਹੀ ਰਹਿੰਦੇ ਘਰੋਂ ਵੈਸੇ ਵੀ।
ਬਾਈ ਨੇ ਉਹ ਸਾਰਿਆਂ ਦੇ ਪੈਂਦੇ ਆ।
ਬੱਲੇ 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 ਬਾਈ ਕੋਲ। ਬਾਈ ਇਹਨਾਂ ਦਾ ਕੀ ਰੇਟ ਕਰਦਾ ਵੈਂਗਣੀ ਦਾ ਜੀ?
20 ਰੁਪਏ ਜੀ।
20 ਰੁਪਈਆ ਜਿਹੜੀ ਪਤਲੀ ਜੀ ਹੈ ਜੀ।
ਇਹ 15 17 ਰੁਪਏ ਵਿਕੇ ਨੇ।
ਆਹ ਜਿਹੜਾ ਮੋਟਾ ਬਾਈ 20 ਰੁਪਈਆ, ਜਿਹੜੀ ਪਤਲੀ।
ਤਾਂ ਇਹ 18 ਤੋਂ 20 ਵਿਕਦੇ ਬਸ।
ਹਾਂ, ਤੇ ਆ ਬਾਈ ਜਿਹੜੀਆਂ ਪਹਾੜੀ ਮਿਰਚ ਸ਼ਿਮਲਾ 18 ਤੋਂ ਵੀ।
ਇਹ ਵੀ 18 ਤੋਂ 20 ਜੀ ਸ਼ਿਮਲਾ ਜੀ।
ਬਾਈ ਜਿਹੜੀ ਆਪਣੇ ਗਾਜਰ ਲੋਕਲ ਆਉਂਦੀ ਹੈ, ਉਹਦਾ ਬਾਜ਼ਾਰ ਕੀ ਕਹਿ ਰਿਹਾ ਜੀ ਇਸ ਟਾਈਮ?
ਅੱਜ ਰਾਤ ਨੂੰ ਇੱਕ ਸਮਾਗਮ ਹੋ ਰਿਹਾ ਜਿਸ ਚ ਦੂਰੋਂ ਦੂਰੋਂ ਕਥਾਵਾਚਕ ਆਉਣਗੇ ਇਸ।
ਅੱਛਾ, ਅੱਜ ਰਾਤ ਨੂੰ ਵੀ ਆ। ਸਹੀ ਆ ਬਈ, ਅੱਜ ਤਰੀਕ ਹੋ ਗਈ ਜਾਨੀ 22 ਹਨਾ, 22 ਤਰੀਕ ਨੂੰ ਜਾਨੀ ਰਾਤ ਨੂੰ ਵੀ ਆ।
ਹਾਂਜੀ ਹਾਂਜੀ ਬਾਈ ਜੀ, 22 ਤਰੀਕ ਜੀ। ਹਾਂਜੀ ਹਾਂਜੀ।
ਬਾਈ ਨੇ ਡਾਈਟਿੰਗ ਕੀਤੀ ਆ ਹਨਾ, ਤੇ ਬਾਈ ਕਹਿੰਦਾ ਮੈਂ ਕਿਲੋ ਕਿਲੋ ਕਰਕੇ ਤੇ ਥੋੜਾ ਜਿਹਾ ਪੇਟ ਹੁਣ ਘਟਾਉਣਾ ਬਾਈ ਦਾ, ਅੱਗੇ ਨਾਲੋਂ ਫਰਕ ਪੈ ਗਿਆ ਥੋੜਾ ਜਿਹਾ, ਬਾਈ ਪਤਲਾ ਹੋ ਗਿਆ ਹਨਾ। ਹੈ ਆ ਬੱਲੇ ਆ ਤੇਰੀ, ਲੈ ਬਈ ਆ ਲੈ ਕੇ ਆਇਆ ਬੰਦੇ ਜਿਹੜੀ ਗੱਡੀ।
15 ਰੁਪਏ, 15 ਰੁਪਏ, 15 ਰੁਪਏ, 15 15 15 15 ਆ 15 ਰੁਪਏ, ਆ 15 ਰੁਪਏ ਛੋਲੀਆਂ, ਆ ਤੋਲੀਆਂ ਤੋਲੀਆਂ 15 ਰੁਪਏ ਤੋਲੇ ਚਲੋ ਲਿਓ ਆਲਾ।
ਵੇਖ ਇਧਰ ਮੋਟਾ ਰੌਣਕ ਲਾਉਂਦਾ ਵੇਖ। ਆ ਬੱਲੇ, ਆ ਸਾਰਾ 1500 ਦਾ ਦੇਣਾ। ਲੈ ਬਈ ਤੋਲੀ ਆਓ ਤੇ ਲਈ ਚਲੋ, ਤੋਲੀ ਆਓ ਤੇ ਲਈ ਚਲੋ, 15 15 ਦੇ ਹਿਸਾਬ। ਆ ਬਈ ਜਿਹੜੇ ਮੂੰਗਰੇ ਦੀ ਕੁਆਲਿਟੀ ਸਿਰਾਂ ਆਉਣ ਲੱਗੀ ਮੰਡੀ 'ਚ, 35 40 ਰੁਪਏ ਕਿਲੋ।
ਦਿੰਦਾ ਨਹੀਂ, ਦਿੰਦਾ ਨਹੀਂ ਅੱਗੇ।
ਕਿਆ ਅਮਰੂਦ ਚੱਲ ਪਏ, ਬਾਲੇ ਸੋਹਣੇ ਪੋਲੇ ਪੋਲੇ। ਇਹ ਕੀ ਰੇਟ ਵੇਖੇ ਬਈ? ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ 'ਤੇ ਬਾਈ ਸਵਾਗਤ ਕਰਦੇ ਆ ਤੇ ਮੈਂ Mahanveer Singh Dhillon ਬਾਈ ਹਨਾ। ਅੱਜ ਆਪਾਂ ਆਪਣੇ ਸ਼ਹਿਰ ਕੋਟਕਪੂਰੇ ਵੀਡੀਓ ਬਣਾਉਣ ਲੱਗੇ ਤੇ ਮੋਗੇ ਨਾਲੋਂ ਰੇਟਾਂ ਦਾ ਫਰਕ ਵੇਹਣਾ ਬਾਈ। ਅੱਜ ਕੋਟਕਪੂਰੇ ਮੰਡੀ ਦੇ ਵਿੱਚ ਕਿੰਨਾ ਕੁ ਰਹਿੰਦਾ ਬਾਕੀ ਸਬਜ਼ੀ ਦਾ। ਪਹਿਲੇ ਨੰਬਰ ਦੁਕਾਨ ਤੇ ਖੜਿਆ ਬਾਈ, ਮੈਂ ਦੂਰੋਂ ਕਦੇ ਭੁਲੇਖਾ ਖਾ ਗਿਆ, ਮੈਂ ਕਿਹਾ ਕਿਤੇ ਬਾਲਾਂ ਪਈਆਂ, ਬਹੁਤ ਸੋਹਣੇ ਅਮਰੂਦ ਪਏ ਆ ਬਾਈ। ਬਾਈ ਕੀ ਹਾਲ ਚਾਲ ਆ ਭਰਾਵੋ, ਠੀਕ ਠਾਕ ਹੈ ਬਾਈ? ਇਹ ਕਿੱਥੋਂ ਮੰਗਾ ਲਏ ਯਾਰ ਆਹ ਇੰਨੇ ਸੋਹਣੇ ਅਮਰੂਦ ਕਿੱਥੋਂ ਮੰਗਾ ਲਏ?
ਇਹ ਲੋਕਲ ਹੀ ਆਏ ਜੀ ਆਪਣੇ ਇੱਥੋਂ ਹੀ ਹੈ।
ਲਾ ਬਈ ਲੋਕਲ ਅਮਰੂਦ ਚੱਲ ਪਏ, ਬਾਲੇ ਸੋਹਣੇ ਪੋਲੇ ਪੋਲੇ। ਇਹ ਕੀ ਰੇਟ ਵੇਖੇ ਬਾਈ ਇੱਥੇ ਮੰਡੀ ਅੱਜ ਦਾ ਭਾਅ 100 ਰੁਪਏ ਕਿਲੋ ਬਈ।
ਇਹ 100 ਰੁਪਏ ਵਿਕੇ ਜੀ ਅੱਜ। ਹਾਂਜੀ, 100 ਰੁਪਏ, 1000 ਰੁਪਏ ਦੇ।
ਇਹ ਸਹਾਰ ਸਫੈਦਾ ਆ ਗਿਆ ਜੀ, ਸਹਾਰ ਸਫੈਦਾ ਆ ਗਿਆ। ਕੁਆਲਿਟੀ ਵੇਖ ਲਓ ਪਹਿਲਾਂ ਬਾਈ, ਹੁਣ ਐ ਨਾ ਕਹਿ ਦੋ ਵੀ ਹਰੇਕ ਅਮਰੂਦ ਹੀ 100 ਵਿਕੂਗਾ, ਕੁਆਲਿਟੀ ਮੈਟਰ ਕਰਦੀ ਹੈ ਬਾਈ ਪਹਿਲੇ ਨੰਬਰ ਤੇ ਹਨਾ।
ਹਾਂਜੀ, ਕੁਆਲਿਟੀ 100 ਰੁਪਏ ਵਿਕੀ ਹੈ।
ਤੇ ਆਹ ਬਈ ਜਿਹੜੇ ਅੰਗੂਰ ਆ ਗਏ ਗੋਲ, ਇਹਨਾਂ ਦਾ ਕੀ ਰੇਟ ਰਹਿ ਗਿਆ ਜੀ?
ਗੋਲ ਅੰਗੂਰ ਵਿਕਿਆ 330 ਰੁਪਏ ਦੇ ਪੇਟੀ।
330 ਰੁਪਏ ਦੀ ਪੇਟੀ ਪਈ ਜਾਣੀ ਹੈ 5 ਕਿਲੋ ਦੀ, ਇਹ ਰੇਟ ਵਿਕੀ ਜਾਂਦਾ ਹਨਾ। ਤੇ ਬਾਈ ਕੋਲ ਇੱਧਰ ਸੇਬ ਪਏ ਆ ਤੇ ਇੱਧਰ ਇੱਕ ਹੋਰ ਕੁਆਲਿਟੀ ਅਮਰੂਦਾਂ ਦੀ ਪਈ ਆ।
ਕੀ ਅਮਰੂਦ ਹੈ ਕਿਹੜਾ ਜੀ? ਉਹ ਇੱਕ ਕਰੇਟ ਹੈ ਤੁਹਾਡੇ ਕੋਲ ਇਸ ਤੋਂ ਬਸ।
ਲੈ ਬਾਈ ਆ ਵੀ ਮੈਂ ਨਾ ਬਾਲਾਂ ਵਰਗਿਆ, ਉਹ ਫਿੱਕੀਆਂ ਜਿਹੀਆਂ ਬਾਲਾਂ ਆ ਗੂੜੇ ਰੰਗ ਦੇ ਆ ਗਏ, ਇਹਦਾ ਵੀ ਰੇਟ ਦੱਸ ਦਿਓ ਤੁਹਾਨੂੰ।
ਕਿਹੜਾ?
ਤੇ ਆਹ ਫਿਲਹਾਲ ਪੇਟੀ ਦੱਸ ਦਿਓ ਬਾਈ, ਇਹ ਕੀ ਰੇਟ ਵਿਕੀ ਜਾਂਦੀ ਹੈ ਨਾ?
ਨਹੀਂ, ਟਾਕੇ ਰੁਪਏ ਰੁਪਏ। ਹਾਂਜੀ,
ਬਾਈ ਇੱਧਰ ਸੇਬ ਆ ਬਾਈ, ਇਹਨਾਂ ਦਾ ਕੀ ਰੇਟ ਹੋ ਗਿਆ?
ਸੇਬ ਵਿਕਿਆ ਵੀਰੇ ਅੱਜ, ਚੰਗਾ ਸੇਬ ਵਿਕਿਆ, 1400 ਰੁਪਏ ਡੱਬਾ।
1400 ਰੁਪਏ। ਮਹਿੰਗਾ ਹੋ ਗਿਆ ਬਾਈ ਇਹ ਕਿ ਸਿਰੇ ਦੀ ਕੁਆਲਿਟੀ ਆ ਗਈ?
ਹਾਂਜੀ ਹਾਂਜੀ, ਸੇਬ ਮਹਿੰਗਾ, ਬਹੁਤ ਵਧੀਆ ਕੁਆਲਿਟੀ, 1400।
ਵੈਸੇ ਰੇਟ ਵੀ ਵੱਧ ਗਿਆ 100 ਰੁਪਏ ਹਨਾ, 1400 ਰੁਪਏ।
ਹਾਂਜੀ ਹਾਂਜੀ ਹਾਂਜੀ, 1400।
ਜਿਹੜਾ ਬਈ ਆ ਗਿਆ ਥੋੜਾ ਹਰਾ ਚ ਆ ਗਿਆ ਹਨਾ, ਇਹ ਵੀ ਉਹੀ ਰੇਟ ਆ 100 ਰੁਪਏ ਦੇ ਨੇੜੇ ਤੇ ਹਨਾ।
ਇਹ ਵੀ ਉਸੇ ਰੇਟ ਹੀ ਵਿਕਿਆ ਜੀ, 100 ਰੁਪਏ ਹੀ ਵਿਕਿਆ, 100 ਰੁਪਏ ਹੀ ਵਿਕਿਆ। ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਬਾਈ ਆਪਣੇ ਕੋਲੇ ਹੋਰ ਕੀ ਕੀ ਵੈਰਾਈਟੀ ਆਈ ਨੇ? ਜਿਵੇਂ ਸਟ੍ਰਾਬੇਰੀ ਚੱਲੀ ਜਾਂਦੀ
ਬਸ ਨਹੀਂ, ਸਟ੍ਰਾਬੇਰੀ ਬੰਦ ਹੋ ਗਈ ਜੀ। ਅੰਗੂਰ ਹੈ, ਸੇਬ ਹੈ ਤੇ ਅਮਰੂਦ ਹੈ ਇਸ ਟਾਈਮ, ਤੇ ਬੇਰ ਪੂਰਾ ਹੈ।
ਤੇ ਬੇਰ ਬਾਈ ਕੀ ਰੇਟ ਹੈ ਜੀ?
ਹਾਂਜੀ, ਬੇਰ 200 ਰੁਪਏ ਦੀ ਗੱਟੀ ਵਿਕੀ ਹੈ ਜੀ। ਇਹ ਆਹ 200 ਰੁਪਏ ਦੀ ਗੱਟੀ ਵਿਕੀ ਆ, ਉਹ ਤੋਲ ਕੇ ਵਿਕਿਆ ਜੀ 30 ਰੁਪਏ।
ਆਹ ਵਾਲਾ ਬਾਈ ਲਾ ਬਈ ਆ, ਤੇ ਇਹ ਕੀ ਰੇਟ ਦਾ? 30 ਰੁਪਈਆ ਤੋਲ ਕੇ ਵਗਾ। ਬਾਈ ਦੀ ਦੁਕਾਨ ਤੇ ਆਉਣਾ ਜੀ, ਇੱਧਰ ਪਹਿਲੇ ਨੰਬਰ ਦੁਕਾਨ ਤੇ 89737020 ਹੈ ਨਾ।
020।
ਕੋਈ ਵੀ ਵੀਰ ਭਰਾ ਨੇ ਮਾਲ ਸ਼ਾਲ ਲਿਆਉਣਾ ਤੇ ਜਾਂ ਖਰੀਦਣਾ ਜੀ। ਠੀਕ ਹੈ ਬਾਈ ਜੀ, ਓਕੇ ਭਰਾ, ਓਕੇ ਬਾਈ।
ਓਕੇ ਵੀਰੇ।
ਕਰਨ ਗੋਭੀ ਦਾ ਤੇ ਬੰਦ ਗੋਭੀ ਦਾ, ਮਟਰਾਂ ਦਾ, ਛੋਲਗੇ ਦਾ ਆਹੀ ਹਾਲ ਹੋਇਆ ਪਿਆ। ਤੇ ਬਾਈ ਕੋਲੇ ਆ ਗਏ ਅੱਜ ਇਧਰ ਮੱਤੇ ਵਾਲੇ ਕੋਲੇ। ਔਰ ਕਿਵੇਂ ਆ, ਸੈੱਟ ਆ? ਢਿੱਲਾ ਫਿਰਦਾ ਯਾਰ, ਪੱਕੀ ਗੱਲ ਆ ਬਾਈ? ਕੀ ਹਾਲ ਚਾਲ ਆ ਮੱਤੇ ਵਾਲਾ? ਹੋ ਠੀਕ ਆ? ਮੜੀ ਪਹਿਲਾਂ ਨੂੰ ਬੜਕ ਜੀ ਮਾਰ ਯਾਰ,
ਬੜਕ ਮਾਰ, ਤੂੰ ਆਉਂਦਾ ਹੀ ਨਹੀਂ, ਬੜਕ ਕੀ ਮਾਰੀਏ।
ਹੁਣ ਮਾਰਿਆ ਕਰਾਂਗੇ ਫਿਰ ਬੜਕ ਯਾਰ। ਬਾਈ ਕੀ ਰੇਟ ਕਰਤਾ ਜੀ ਇਹਦਾ? ਕੋਈ ਮਾੜਾ ਮੋਟਾ ਸੁਧਾਰ ਕਰਾ ਦਿਓ ਯਾਰ ਬਾਈ। ਯਾਰ ਮੈਂ ਜਿੰਨੀਆਂ ਮੰਡੀਆਂ ਜਾਂਦਾ, ਮੋਗੇ, ਬਠਿੰਡੇ, ਸਾਰਾ ਆਹੀ ਆ।
ਆਹੀ ਹਾਲ ਆ।
ਹਾਂ ਆਪਣੇ ਕੋਈ
50-60 ਰੁਪਈਆਂ ਦਾ ਬੰਦ ਗੋਭੀ ਦਾ।
ਹਾਂ
ਫੁੱਲ ਗੋਭੀ ਅੱਜ ਵੇਖੀ 4 ਰੁਪਏ, 5 ਰੁਪਏ।
ਆ 50-60 ਰੁਪਈਆਂ ਦਾ ਫੁੱਲ ਗੋਭੀ
ਫੁੱਲ ਗੋਭੀ 50-60 ਦਾ।
ਯਾਰ, ਫੇਰ ਘਟਾ ਦੇ ਰੇਟ ਤੁਸੀਂ।
ਜਿਹੜੀ ਉਹ ਡੋਂਗ ਕੇ 5 ਰੁਪਏ ਵਿਕੀ ਜਾਂਦੀ ਉਹ।
ਹਾਂ ਲੈ ਬਈ ਉਹ ਡੁੰਗ ਕੇ 5-5 ਰੁਪਈਏ ਕਿਲੋ ਵਿਕੀ ਜਾਂਦੀ।
ਹਾਂ, ਛੋਲੀਆ 12-13 ਰੁਪਏ।
ਛੋਲੀਆ ਵੀ 12-13 ਰੁਪਈਏ ਰਹਿ ਗਿਆ। ਸਾਰੇ ਰੇਟ ਬਾਈ ਸਾਰੇ ਡਾਊਨ ਹੀ ਚੱਲੀ ਜਾਂਦੇ।
ਕੱਦੂ ਵੀ 12-13 ਰੁਪਏ।
ਤੇ ਮਟਰ ਲੱਗਣਾ ਮੈਨੂੰ, ਮਟਰ ਬਾਈ 35-40 ਤੱਕ ਜਿਹੜਾ ਵਿਕ ਗਿਆ, ਪਰ ਹੁਣ ਮਟਰ ਹੈ ਕਿਹਦੇ ਕੋਲੇ ਆ?
ਮਟਰ ਨੇ ਰੇਸ ਫੜੀ ਆ, 35-40 ਵੇਗੇ ਮਟਰ।
ਮਟਰ ਜਮਾਂ ਖਤਮ ਹੋਣ ਦੀ ਕਗਾਰ ਤੇ, ਮੈਨੂੰ ਲੱਗਦਾ 5-7 ਦਿਨ ਹੋਰ ਚੱਲਣਾ ਮਟਰ। ਤੇ ਫਿਲਹਾਲ ਜਿਹੜਾ 35-40 ਰੁਪਈਏ ਰੇਟ ਬਹੁਤ ਘੱਟ ਰਹਿ ਗਿਆ, ਜਾਨੀ ਆਪਣੇ ਆਲ ਓਵਰ ਪੰਜਾਬ ਦੇ ਵਿੱਚ ਕਿਸਾਨਾਂ ਨਾਲ ਗੱਲਬਾਤ ਹੁੰਦੀ ਆ, ਉਹਨਾਂ ਦੇ ਬਾਈ ਜੀ ਆਈ ਦਾ ਵਾਅਦਾ ਚੱਕ ਤੇ।
ਕੱਦੂ, ਪੇਠਾ, ਤਰਾਂ, ਕਰੇਲੇ ਸੰਪਰਕ ਕਰਨ, ਇਹ ਚੱਲਣਗੇ।
ਹਾਂ ਇਹ ਚੱਲਣਗੇ। ਕੱਦੂ ਕੀ ਰੇਟ ਵਿਕਾ ਦੇਗਾ?
ਕੱਦੂ 15 ਰੁਪਏ ਵਿਕੀ ਜਾਂਦਾ ਬਾਈ।
15 ਰੁਪਈਏ ਵਗ ਜੂ। ਇਹ ਜਿਹੜਾ ਆਪਣੇ ਲੋਕਲ ਚੱਲ ਪਿਆ ਹੁਣ,
ਨਾ ਲੋਕਲ ਨਹੀਂ, ਰਾਜਸਥਾਨ ਵਾਲਾ ਹੀ ਆ।
ਨਹੀਂ ਚੱਲ ਪਿਆ ਲੋਕਲ ਵੀ ਬੰਦੇ, ਜਿੰਨਾ ਵੀਰਾਂ ਕੋਲੇ ਲੋਕਲ ਕੱਦੂ ਪਿਆ ਜੀ, ਉਹ ਮੇਰੇ ਵੀਰ ਸੰਪਰਕ ਕਰ ਸਕਦੇ ਆ।
ਲੋਕਲ ਦਾ 20 ਛੋਲੀਆ 15 ਰੁਪਏ। ਕਿੰਨਾ ਲੈਣਾ?
ਵਧੀਆ ਰੇਟ ਜਿਹੜਾ ਕੋਟਕਪੂਰਾ ਦੀ ਮੰਡੀ ਦੇ ਵਿੱਚ ਚੱਲ ਰਿਹਾ ਭਰਾ ਹਨਾ। ਤੇ ਇੱਧਰ ਬਈ ਹਰੇ ਗੰਢੇ ਜਿਵੇਂ ਆ ਗਏ, ਇਹਨਾਂ ਦਾ ਰੇਟ 20 ਰੁਪਏ, 10-12 ਰੁਪਈਏ ਨਾ।
ਇਹ 10-12 ਰੁਪਏ।
ਤੇ ਜਿਵੇਂ ਮੰਨ ਕੇ ਚੱਲੋ ਭਿੰਡੀ ਨਹੀਂ ਹੁੰਦੀ ਆਪਣੇ ਵਾਲੇ ਕੱਦੂ ਕੁੱਦੂ ਤੇ ਰਾਜਸਥਾਨ ਵਾਲੀ ਮੰਗਾਈ ਆ ਕੀ ਪਿਆ, ਸੁੰਗਰੇ ਆ ਗਏ, ਮੂੰਗਰੇ ਆ ਗਏ ਬਈ।
ਭਿੰਡੀ ਨਹੀਂ ਹਜੇ ਆਉਂਦੀ। ਇਹ ਮੂੰਗਰਾ, ਮੂੰਗਰਾ
ਇਹਨਾਂ ਦਾ ਰੇਟ ਕੀ ਆ?
ਇਹ 35-40।
ਆ ਬਈ ਜਿਹੜੇ ਮੂੰਗਰੇ ਦੀ ਕੁਆਲਿਟੀ ਸਿਰਾਂ ਆਉਣ ਲੱਗੀ ਮੰਡੀ 'ਚ, 35-40 ਰੁਪਈਏ ਕਿਲੋ।
ਦਿੰਦਾ ਨਹੀਂ, ਦਿੰਦਾ ਨਹੀਂ ਹਜੇ।
ਕਿਆ ਬਾਤ ਕੁਆਲਿਟੀ ਆ ਬਾਈ ਇਹ।
ਕਿੰਨਾ ਲੈਣਾ?
ਬਾਕੀ ਜਿਹੜੀ ਗੋਭੀ ਆ, ਫੁੱਲ ਗੋਭੀ, ਬੰਦ ਗੋਭੀ ਆ, ਇਹ ਮੰਦੀ ਚੱਲੀ ਜਾਂਦੀ ਆ।
ਹੈਲੋ,
ਤੇ ਬਾਕੀ ਆਲ ਓਵਰ ਰੇਟ ਜਿਹੜੇ ਵਧੀਆ ਚੱਲ ਰਹੇ ਆ ਜੀ ਹਨਾ।
50 ਕਿਲੋ ਮਟਰ।
ਜਿਹੜੇ ਮਟਰ ਜ਼ਰੂਰ ਰੇਸ ਫੜ ਗਏ ਆ ਬਾਈ। ਤੇ ਜੇ ਤੁਸੀਂ ਬਾਈਆਂ ਦੀ ਦੁਕਾਨ ਤੇ 8994 00086।
00086।
ਹੋਰ ਸੁਣਾ, ਮਾਸੀ ਆ ਗਈ ਫਿਰ?
ਮਾਸੀ ਆ ਗਈ ਬਈ, ਮਿਲਾ ਦਿੰਦੇ ਮਾਸੀ ਨੂੰ।
ਮਿਲਾ ਦੇ ਯਾਰ ਮਾਸੀ ਨਾਲ ਕਦੇ। ਮਾਸੀ ਫੈਨ ਆ, ਆਪਣੀ ਵੀਡੀਓ ਵੇਖਦੀ ਆ, ਮੱਤੇ ਵਾਲਾ ਮਿਲਾਉਂਦਾ ਨਹੀਂਗਾ, ਕੀ ਗੱਲ ਆ? ਹੈਂ ਲੈ ਆਇਆ ਕਰਾਂਗੇ ਯਾਰ, ਮਾਰਿਆ ਕਰਾਂਗੇ। ਲੈ ਬਈ 8994 00086 ਬਾਈ ਜਿਹੜਾ ਬਾਈ ਦਾ ਨੰਬਰ ਆ ਗਿਆ। ਤੇ ਇੱਧਰ ਛੋਲੀਏ ਦੀ ਗੱਡੀ ਜਿਹੜੀ ਆਈ ਆ, ਤੇ ਆਹ ਵੇਖੋ ਉਧਰ ਮੋਟਾ ਰੌਲਾ ਪਾਉਣ ਵਾਲਾ ਛੋਲੀਆ ਆ। ਬੱਲੇ ਕਿਵੇਂ ਕਿੰਨਾ ਅੱਜ 15? ਉਧਰ ਤਾਂ ਮਟਰ ਦੀ ਆਵਾਜ਼ ਦਿੰਦਾ ਸੀ 15 ਤੇ ਅੱਜ ਦੇਈ ਜਾਂਦਾ ਛੋਲੀਏ ਦੀ ਆਵਾਜ਼ 15 ਰੁਪਏ।
ਛੋਲੀਆ
ਲੈ ਬਈ ਆ ਬੀਕਾਨੇਰ ਵਾਲਾ ਅੱਗੇ ਆਪਣਾ ਲੋਕਲ ਚੱਲ ਪਿਆ ਹੈ, ਬੀਕਾਨੇਰ ਵਾਲਾ ਹੁਣ ਤਾਂ ਲੋਕਲ ਵੀ ਚੱਲ ਪਿਆ ਮੇਰੇ ਹਿਸਾਬ ਨਾਲ।
ਨਹੀਂ, ਬੀਕਾਨੇਰ ਵਾਲਾ। ਹਾਂ, ਲੋਕਲ ਚੱਲੀ ਜਾਵੇ ਬੀਕਾਨੇਰ ਵਾਲਾ।
ਆ ਬੀਕਾਨੇਰ ਵਾਲਾ ਛੋਲ ਗਿਆ ਜਿਹੜਾ 15-15 ਰੁਪਏ, ਜਿਹਨੂੰ ਚਨਾ ਕਹਿੰਦੇ ਨਾ, ਚਨਾ ਨਿਕਲਦਾ ਵਿੱਚੋਂ।
ਹਾਂ, ਛੋਲੀਆ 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 15 ਰੁਪਏ, 15 ਰੁਪਏ, ਆ 15 ਰੁਪਏ ਛੋਲੀਆ, 15 ਰੁਪਏ, 15 ਰੁਪਏ, 15 ਰੁਪਏ।
ਆ ਰੇਟ ਜਿਹੜਾ ਮਿੱਤਰੋ ਚੱਲੀ ਜਾਂਦਾ। ਆਵੇ ਗੱਡੀ ਦੇ ਲੱਦਮ ਲੱਦੀ ਕਰੀ ਜਾਂਦੇ ਆ। ਆ ਬੱਲੇ, ਆਵਾਜ਼ ਪੂਰੀ ਸਿਰਾ ਯਾਰ ਦੀ ਹਨਾ। ਆਈ ਕਾ ਹੋਰ ਤੇਜ਼, ਹੋਰ ਤੇਜ਼, ਆ ਬੱਲੇ, ਹੋਰ ਤੇਰੀ।
ਆ ਲੈ ਲੈ ਛੋਲੀਆ 15 ਰੁਪਏ, ਆ 15 ਰੁਪਏ, ਆ 15 ਰੁਪਏ, 15 15 15 15, ਆ 15 ਰੁਪਏ, ਆ 15 ਰੁਪਏ ਛੋਲੀਆ, ਆ ਤੋਲੀਆ ਤੋਲੀਆ 15 ਰੁਪਏ, ਤੋਲੀ ਚਲੋ ਲਿਓ ਆਲਾ 15 ਰੁਪਏ, 15 ਰੁਪਏ, 15 15।
ਲੈ ਆ ਲੈ ਕੇ ਆਇਆ ਬੰਦੇ ਜਿਹੜੀ ਗੱਡੀ ਵੇਖ ਇਧਰ ਮੋਟਾ ਰੌਣਕ ਲਾਉਂਦਾ ਵੇਖ। ਆ ਬੱਲੇ, ਆ ਸਾਰਾ 1500 ਦਾ ਦੇਣਾ। ਲੈ ਵੀ ਤੋਲੀ ਆ ਤੇ ਲਈ ਚਲੋ, ਤੋਲੀ ਆ ਤੇ ਲਈ ਚਲੋ, 15-15 ਦੇ ਹਿਸਾਬ ਨਾਲ। ਵੇਖੋ ਇਹਦੇ ਨਾਲੇ ਰੌਣਕ ਮੇਲਾ ਲੱਗਿਆ। ਆ ਬੱਲੇ ਵੇ, ਸਾਰੀ ਗੱਡੀ ਆਈ ਸੀ ਭਰੀ ਤੇ ਵੇਗੀ ਬਾਈ ਯਾਰ। ਬਾਈ ਕੀ ਹਾਲ ਚਾਲ ਆ? ਕੀ ਰੇਟ ਦੇਈ ਜਾਂਦੇ ਬਾਈ ਆ ਗੋਭੀ?
8 ਰੁਪਏ ਕਿਲੋ ਜੀ।
8 ਰੁਪਈਏ ਕਿਲੋ ਡੁੰਗ ਕੇ, ਜਿਹੜੀ ਡੁੰਗ ਕੇ ਦੇਈ ਜਾਂਦੇ ਗੋਭੀ 8-8 ਰੁਪਈਏ ਕਿਲੋ।
ਹਾਂਜੀ ਹਾਂਜੀ।
ਇਹਦਾ ਰੇਟ ਬਾਈ ਵਧਿਆ ਹੀ ਨਹੀਂ ਯਾਰ ਹਨਾ, ਹਨਾ ਇਹ ਲੈ ਕੇ ਹੀ ਬਹਿ ਗਈ ਇਹ ਤਾਂ ਹਨਾ।
ਹੋਰ ਯਾਰ ਕੀ ਕਰੀਏ ਯਾਰ। ਹਾਂ।
ਸਹੀ ਸਾਰੀਆਂ ਮੰਡੀਆਂ 'ਚ ਹੀ ਪਈ ਆਪਾਂ ਜਾਈਦਾ, ਜਿਵੇਂ ਮੋਗਾ ਹੋ ਗਿਆ, ਬਠਿੰਡੇ ਹੋ ਗਿਆ, ਸਾਰੇ ਪਾਸੇ ਹੀ ਆਹ ਹਾਲ ਆ ਭਰਾ ਹਨਾ। ਆਲ ਓਵਰ ਪੰਜਾਬ ਦੀਆਂ ਮੰਡੀਆਂ 'ਚ ਆਹ ਹਾਲ ਆ, ਜਿਹੜੀ 8-8 ਰੁਪਈਏ ਕਿਲੋ ਜਿਹੜੀ ਗੋਭੀ ਵਿਕੀ ਜਾਂਦੀ ਆ ਬਾਈ ਆਲ ਓਵਰ। ਬਾਕੀ ਦੇਖਦੇ ਆ ਬਈ ਇੱਧਰ ਹੋਰ ਵੈਰਾਈਟੀਆਂ ਕਿਹੜੀਆਂ ਕਿਹੜੀਆਂ ਜਿਹੜੀਆਂ। Pendu Kitta ਬਾਈ, Pendu Kitta. ਲੈ ਬਈ ਇੱਧਰ ਹੋਰ ਵੈਰਾਈਟੀਆਂ ਤੁਹਾਨੂੰ ਵਿਖਾਉਣੇ ਆ ਵੀ ਜਿਹੜੀਆਂ ਕੀ ਕੀ ਰੇਟ ਜਿਹੜੀਆਂ ਵਿਕੀ ਜਾਂਦੀਆਂ ਜੀ। ਆਇਓ ਕਰਾਂ ਦੀ ਇੱਧਰ ਗਾਂਹ ਚੱਲੀਏ, ਕਿਹੜੀਆਂ ਕਿਹੜੀਆਂ ਵੈਰਾਈਟੀਆਂ ਬਾਈਆਂ ਕੋਲੇ ਆਈ ਜਾਂਦੀਆਂ ਬਾਈ ਹਨਾ। ਲੈ ਬਈ ਜੋੜੀਆਂ ਵਾਲੀਆਂ ਚੱਕੀਆਂ ਫਰਮ ਵਾਲੇ ਡੇਰੇ ਤੇ ਕਹਿੰਦੇ ਜੋਨੀ ਬਾਬੇ ਨੇ ਆਉਣਾ ਬਈ ਆਪਣੇ ਹੈ। ਹੋਰ ਬਈ ਜੱਸੇ ਕੀ ਹਾਲ ਚਾਲ?
ਹਾਂਜੀ ਹਾਂਜੀ ਬਾਈ ਜੀ, ਠੀਕ ਹੈ, ਠੀਕ ਹੈ ਬਾਈ ਜੀ।
ਤੇ ਬਈ ਕਿੰਨੀ ਤਰੀਕ ਦਾ ਪਾਠ ਜਾਣੀ ਉਦਣ? 23 ਤਰੀਕ ਬਣ ਗਈ।
ਉਹ ਤੇ 23 ਮਾਰਚ ਦਾ ਐਤਵਾਰ।
ਲੈ ਬਈ 23 ਮਾਰਚ ਦਿਨ ਐਤਵਾਰ ਨੂੰ ਜਰੂਰ ਸਾਰੇ ਪਹੁੰਚੋ ਹਨਾ, ਤੇ ਜੋਨੀ ਬਾਬੇ ਦੀ ਕਥਾ ਸੁਣਾਂਗੇ ਯਾਰ ਸਾਰੇ। ਸਹੀ ਆ ਬਾਈ। ਹੋਰ ਬਾਕੀ ਪ੍ਰੋਗਰਾਮ ਸਾਰਾ ਲੰਗਰ ਪਾਣੀ ਦਾ ਸਾਰਾ।
ਆ ਅੱਡ ਤੋਂ ਵਰਤੇਗਾ ਜੀ।
ਹਾਂ ਆ ਬਾਈ ਨਹੀਂ ਸਮਾਨ ਲਈ ਜਾਂਦੇ ਹਨਾ।
ਹਾਂਜੀ ਹਾਂਜੀ।
ਹਾਂ ਹੋਰ ਬਾਈ ਕੀ ਹਾਲ ਚਾਲ ਆ? ਆਪਾਂ ਵੀ ਜਾਣਾ ਪਾੜ ਤੇ।
ਬਹੁਤ ਵਧੀਆ ਜੀ। ਹਾਂ ਹਾਂ, ਜ਼ਰੂਰ ਜਾਵਾਂਗੇ।
ਬੱਲੇ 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 ਬੱਲੇ। ਲੈ ਬਾਈ ਇਧਰ ਬਾਈ ਦੇ ਮੈਕ ਲਾਇਆ।
ਹਾਂ, ਸੱਚੇ ਪਾਤਸ਼ਾਹ।
ਬਾਈ ਕੀ ਰੇਟ ਕਰਤਾ ਸਬਜੀ ਸੁਬਜੀ ਅੱਜ, ਕੀ ਰੇਟ?
ਹਾਂ, ਇਹ 10 ਕੁ ਰੁਪਈਏ ਗੁੱਟੀ ਹੈ ਜੀ।
ਆਹ ਵਾਲੀ ਪੁਦੀਨਾ ਆ ਗਿਆ 10 ਰੁਪਈਏ ਗੁੱਟੀ।
ਹਾਂ, ਪੁਦੀਨਾ। ਹਾਂ ਹਾਂ, ਇਹ ਚੁਕੰਦਰ ਵੀ 15 20, 15 20, 10 ਰੁਪਈਏ ਵੀ ਵੇਚ ਦਈਦੇ ਆ।
ਤੇ ਜਿਹੜੀ ਆ ਗਈ ਬਾਈ ਚਕੰਦਰ ਵਾਲੀ, ਇਹ 15-20 ਰੁਪਈਏ ਦੀ ਗੁੱਟੀ ਜਿਹੜੀ 10 ਰੁਪਈਏ ਵੇਚ।
ਹਾਂ, ਸੱਚੇ ਪਾਤਸ਼ਾਹ।
ਫਿਲਹਾਲ ਕੇ ਨਾ ਆਪਣੇ ਕੋਲੇ ਪੁਦੀਨਾ ਉਹ ਲੈ ਗਈ ਚੱਕ ਕੇ, ਪੁਦੀਨਾ ਆ ਗਿਆ, ਚਕੰਦਰ ਆ ਗਿਆ ਤੇ ਪਾਲਕ ਪੂਲਕ ਇੱਧਰ ਆ ਜਿਹੜਾ, ਉਹ ਕੀ ਰੇਟ ਆ?
ਹਾਂਜੀ, ਪੁਦੀਨਾ। ਹਾਂ, ਚੱਲ ਕੋਈ ਨਾ। ਹਾਂ ਹਾਂਜੀ, ਪਾਲਕ ਇਹ 10 ਰੁਪਈਏ ਗੁੱਟੀ ਆ ਜੀ, ਉਹ 5 ਰੁਪਈਏ ਗੁੱਟੀ।
10 ਰੁਪਈਏ 5। ਲੈ ਬਈ ਆ ਪਰਚੂਨ ਰੇਟ ਜਿਹੜੇ ਹਨਾ ਤੁਹਾਨੂੰ ਗਿਣਾਈ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ।
ਹੋਰ ਬਾਈ ਠੀਕ ਆ? ਤੇ ਲੈ ਬਾਈ ਜਰੂਰ ਪਹੁੰਚੋ ਪਾਠ ਤੇ ਹਨਾ।
ਹਾਂਜੀ ਹਾਂ।
ਇਧਰ ਜੱਸਾ ਬਾਈ ਪੁਰਬਾ ਤੇ ਲੋਕੇਸ਼ਨ ਫੇਰ ਸਮਝਾ ਦੀ ਬਾਈ ਯਾਰ।
ਜੋੜੀ ਨੇ ਕਿਹਾ ਗਲੀ ਨੰਬਰ 3 ਜੀ।
ਠੀਕ ਆ।
ਹਾਂਜੀ ਬਾਈ ਜੀ।
ਅੱਜ ਜਾਨੀ ਪਾਠ ਕੱਲ?
ਅੱਜ ਰਾਤ ਨੂੰ ਇੱਕ ਸਮਾਗਮ ਹੋ ਰਿਹਾ ਜੀ, ਚ ਦੂਰੋਂ ਦੂਰੋਂ ਕਥਾਵਾਚਕ ਆਉਣਗੇ ਜੀ ਸੇ।
ਅੱਛਾ ਅੱਜ ਰਾਤ ਨੂੰ ਵੀ ਆ। ਸਹੀ ਆ ਬਈ।
ਹਾਂਜੀ ਹਾਂਜੀ ਬਾਈ ਜੀ।
ਅੱਜ ਤਰੀਕ ਹੋ ਗਈ ਜਾਨੀ 22 ਹਨਾ, 22 ਤਰੀਕ ਨੂੰ ਜਾਨੀ ਰਾਤ ਨੂੰ ਵੀ ਆ ਤੇ ਕੱਲ ਨੂੰ ਭੋਗ ਪੈਣੇ ਆ ਸਵੇਰੇ,
22 ਤਰੀਕ ਜੀ। ਹਾਂਜੀ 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 ਹਾਂਜੀ। ਤੇ ਖੂਨਾਂ ਦਾ ਕੈਂਪ ਲੱਗਣਾ ਜੀ ਤੇ ਬੂਟੇ ਵੀ ਵੰਡੇ ਜਾਣਗੇ ਜੀ।
ਖੂਨਾਂ ਦਾ ਕੈਂਪ ਲੱਗਣਾ ਤੇ ਬੂਟੇ ਹੀ ਵੰਡੇ ਜਾਣਗੇ ਨਾ।
ਹਾਂਜੀ।
ਲੈ ਬਈ ਜਰੂਰ ਨੇੜੇ ਨੇੜੇ ਜਿਹੜੇ ਵੀਰ ਭਰਾ ਵੀਡੀਓ ਵੇਖਦੇ ਆ ਤੇ ਜਰੂਰ ਪਹੁੰਚੋ। ਠੀਕ ਆ ਬਾਈ ਜੀ ਜੱਸੇ, ਓਕੇ ਬਾਈ ਜੀ। ਲਓ ਬਾਈ ਤੇ ਆ ਜਾਓ, ਬਾਕੀ ਸਬਜ਼ੀ ਦੇ ਰੇਟ ਤੁਹਾਨੂੰ ਇੱਧਰ ਗਿਣਾਉਣੇ ਆ ਜਿਹੜੇ ਕੀ ਕੀ ਜਿਹੜੇ ਚੱਲੀ ਜਾਂਦੇ ਆ ਬਾਈ ਹਨਾ। ਆ ਜਾਓ ਕਰਾਂ ਦੀ ਬਾਈ ਦੇ ਇੱਧਰ ਸੇਠ ਸਾਹਿਬ ਦੇ ਮੈਕ ਲਾਈਏ ਤੇ ਅਹਿਮਦਾਬਾਦ ਦੇ ਸੌਦੇ ਬਾਈ ਜਿਹੜੇ ਕੀ ਕੀ। ਬਾਈ ਕੀ ਹਾਲ ਚਾਲ ਆ ਹੋਰ?
ਸੱਟਾ ਵਧੀਆ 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 ਵਧੀਆ। ਅੱਜ ਕੀ ਕਰਤੇ ਬਾਈ ਰੇਟ ਆ? ਕੋਈ ਫਰਕ ਪਿਆ ਕੋਈ ਮਾੜਾ ਮੋਟਾ?
20 ਰੁਪਏ ਕਿਲੋ ਪਾਲਕ।
ਆ 20-20 ਰੁਪਏ ਕਿਲੋ ਪਾਲਕ,
ਵੀਰੇ ਆ ਕੀ ਰੇਟ ਲਾਉਂਗੇ
20 ਰੁਪਏ ਗੁੱਟੀ ਹੈ।
20 ਰੁਪਏ ਦੀ
ਦੱਸ ਦੇ ਯਾਰ।
ਹਾਂ, ਧਨੀਆ 40 ਰੁਪਏ ਕਿਲੋ ਹੈ।
ਗੁੱਟੀ ਆ। ਧਨੀਆ 40 ਰੁਪਏ ਕਿਲੋ ਪਰਚੂਨ ਰੇਟ ਕਿ ਹੋਲਸੇਲ?
Wholesale rate.
Wholesale ਹੀ ਹੈ ਨਾ, 40 ਰੁਪਏ ਕਿਲੋ ਜਿਹੜਾ ਧਨੀਆ ਇੱਥੇ ਵਿਕੀ ਜਾਂਦਾ ਬਾਈ ਹਨਾ। ਇਹਨਾਂ ਦਾ ਪਤਾ ਤਾਂ 20 20 ਦੀ ਆ। ਇਹ 20 ਰੁਪਏ ਦੀ ਗੁੱਟੀ ਬਾਈ ਜਿਹੜੀ।
ਇਹ ਲੈ ਕੱਦੂ 28 ਰੁਪਏ ਕਿਲੋ।
ਉਹ ਕੱਦੂ ਕੀ ਰੇਟ ਵਗ ਗਿਆ ਲਿਆਂਦਾ? ਲੈ ਬਾਈ ਕੱਦੂ ਜਿਹੜਾ ਮੰਡੀ ਦੇ ਵਿੱਚ 28 ਸਿਰਾ ਕੁਆਲਿਟੀ ਘਿਓ ਵਰਗਾ ਕੱਦੂ ਜਿਵੇਂ ਇਹਦਾ ਕੁਆਲਿਟੀ ਬਹੁਤ ਸੋਹਣੀ ਚੱਕ ਲਿਆ।
ਇੱਕ ਨੰਬਰ ਤੇਰਾ ਜਮਾ ਮਹਿੰਗਾ ਆ ਇੱਥੇ ਲੈ ਜਾ।
ਕਿੱਥੋਂ ਲੈ ਕੇ ਆਇਆ ਇਹ? ਇੱਥੋਂ ਨਾਲੋਂ ਹੀ ਹੈ। ਤੇ 28 ਰੁਪਏ ਦਿੱਤਾ, ਕੁਆਲਿਟੀ ਸਿਰਾ ਆ ਗਈ ਪੂਰੀ ਇਹ।
ਸਿਰਾ ਜਮਾ
ਲੈ ਬਈ ਕੋਟਕਪੂਰਾ ਮੰਡੀ 'ਚ ਜਿਹੜਾ ਹਲੇ ਕੱਦੂ ਫਿਲਹਾਲ ਆਪਣੇ ਲੋਕਲ ਹਾਂ, ਤੇ ਪਰ ਕੁਆਲਿਟੀ ਵੇਖ ਲਓ, ਮੈਂ ਨਾ ਰੂਹ ਖੁਸ਼ ਹੁੰਦੀ ਆ ਬਾਈ।
ਆਇਆ ਨਹੀਂ ਹੁਣ ਇਹ ਵਾਲੇ। 28 ਰੁਪਏ, 28 ਰੁਪਏ।
28 ਰੁਪਏ ਦੇ ਨੇੜ ਤੇ ਜਿਹੜੀ ਬਾਈ ਇੱਥੇ ਰੇਟ ਕੱਦੂ ਦਾ ਹੋ ਗਿਆ ਹਨਾ। ਤੇ ਆ ਜਾਓ ਬਾਈ ਇੱਧਰ ਸੇਠ ਸਾਹਿਬ ਦੇ ਮੈਕ ਲਾਉਣੇ ਆ ਤੇ ਬਾਈ ਕੋਲੇ ਇੱਧਰ ਸਾਰੀ ਅਹਿਮਦਾਬਾਦ ਦੇ ਸੌਦੇ। ਬਾਈ ਕੀ ਹਾਲ ਚਾਲ ਹੈ ਸੇਠ ਸਾਹਿਬ? ਠੀਕ ਹੈ ਜੀ, ਸਿਹਤਾਂ ਕਿਵੇਂ ਆਪਣੀਆਂ?
ਬਹੁਤ ਵਧੀਆ, ਬਹੁਤ ਵਧੀਆ ਵੀਰੇ।
ਓ ਬੱਲੇ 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 ਬੱਲੇ। ਬਾਈ ਕੋਲ ਬਾਈ ਇਹਨਾਂ ਦਾ ਕੀ ਰੇਟ ਕਰਦਾ ਵੈਂਗਣੀ ਦਾ ਜੀ?
20 ਰੁਪਏ ਜੀ।
20 ਰੁਪਈਆ ਜਿਹੜੀ ਪਤਲੀ ਜੀ ਹੈ ਜੀ।
ਇਹ 15 17 ਰੁਪਏ ਵਿਕੇ ਜਾਂਦਾ।
ਆਹ ਜਿਹੜਾ ਮੋਟਾ ਬਾਈ 20 ਰੁਪਈਆ ਜਿਹੜੀ ਪਤਲੀ।
ਹਾਂ, ਇਹ 18 ਤੋਂ 20 ਵਿਕਦੇ ਬਸ।
ਹਾਂ, ਤੇ ਆ ਬਾਈ ਜਿਹੜੀਆਂ ਪਹਾੜੀ ਮਿਰਚ ਸ਼ਿਮਲਾ 18 ਤੋਂ ਵੀ।
ਇਹ ਵੀ 18 ਤੋਂ 20 ਜੀ ਸ਼ਿਮਲਾ ਜੀ।
ਬਾਈ ਜਿਹੜੀ ਆਪਣੇ ਗਾਜਰ ਲੋਕਲ ਆਉਂਦੀ ਹੈ ਉਹਦਾ ਬਾਜ਼ਾਰ ਕੀ ਕਹਿ ਰਿਹਾ ਜੀ ਇਸ ਟਾਈਮ?
ਵੀ ਯਾਰ ਮੰਦਾ ਹੀ ਚੱਲ ਰਿਹਾ ਜੀ, ਜਿਹੜੀ ਬਰੀਕ ਆ ਹੁਣ 150 ਰੁਪਏ, 125, 150 ਲਫਾਫਾ ਵਿਕੀ ਜਾਂਦਾ।
ਆ 150 ਰੁਪਈਆ ਲਫਾਫਾ, ਜਿਹੜੀ ਮੋਟੀ ਆ ਬਾਈ 225, 250।
ਜਿਹੜੀ ਉਹ 225, 250 ਰੁਪਏ ਲਫਾਫਾ ਵਿਕਿਆ ਜੀ।
ਬਾਕੀ ਜਿਹੜਾ ਲੋਕਲ ਸੌਦੇ ਬਾਈ ਜਿਹੜੇ ਠੰਡ ਵਾਲੇ ਆ ਉਹਦਾ ਰੇਟ ਐਤਕੀ ਮੰਦੇ ਹੀ ਰਹੇ ਆ ਬਾਈ ਹਨਾ।
ਹਾਂ, ਮੰਦਾ ਹੀ ਹੈ, ਮੰਦਾ ਹੀ ਹੈ ਸਬਜ਼ੀ ਮੰਦਾ।
ਤੇ ਇਹਨਾਂ ਦਾ ਜਿਵੇਂ ਬਈ ਆ ਜਿਵੇਂ ਲਸਣ ਪਿਆ ਜੀ ਆ 85 90 ਊਟੀ ਦਾ ਹਨਾ।
ਸਾਰੇ ਲਸਣ 85 90 ਰੁਪਏ, 85 90 ਵਿਕਦਾ।
ਤੇ ਆ ਬਈ ਭਿੰਡੀ ਪਈ ਜਿਵੇਂ
ਹਾਂਜੀ, ਭਿੰਡੀ 45 ਤੋਂ 50 ਰੁਪਏ ਵਿਕੀ ਹੈ ਅੱਜ।
ਭਿੰਡੀ 45 ਤੋਂ 50, ਜਿਵੇਂ ਆਹ ਹਰੀਆਂ ਮਿਰਚ ਕੜੱਤਣ ਤੇ ਆ ਬਾਈ ਦੋਵੇਂ 28 ਤੋਂ 30 ਤੇ ਜਿਹੜੀ ਕੜੱਤਣ ਵਾਲੀ 40 ਤੋਂ 15।
ਇਹ ਵੀ 45 ਤੋਂ 50, ਚਾਰੀ ਮਿਰਚ 28 ਤੋਂ 30 ਰੁਪਏ ਜੀ। ਹਾਂ ਚੱਲ,
ਬਾਈ ਜਿਵੇਂ ਐਤਕੀ ਕੱਦੂ ਤੁਹਾਡੇ ਹਿਸਾਬ ਨਾਲ ਵੀ ਰੇਟ ਬਣਾ ਜੂਗਾ ਹੈਂ?
ਨਹੀਂ ਨਹੀਂ ਬਣਦਾ ਰੱਖਦਾ ਰੇਟ, ਮੰਦਾ ਹੀ ਰਹੂਗਾ ਬਾਜ਼ਾਰਾਂ।
ਜਿਵੇਂ ਕਿਉਂਕਿ ਹਾਲੇ ਆਪਣਾ ਲੋਕਲ ਤਾਂ ਚੱਲਿਆ ਨਹੀਂ, ਰਾਜਸਥਾਨੀ ਚੱਲੀ ਜਾਂਦਾ, ਮੰਦਾ ਹੀ ਰਹਿਣਗੇ, ਕੋਈ ਬਾਹਲਾ ਹੈ ਨਹੀਂ।
ਹਾਂ, ਮੰਦਾ ਹੀ ਰਹੂ। ਹਾਂ, ਮੰਦਾ ਹੀ ਰਹਿਣਗੇ ਰੇਟ ਫਿਰ, ਜ਼ਿਆਦਾ ਨਹੀਂ ਲੱਗਦਾ, ਡਿਮਾਂਡ ਹੈ ਨਹੀਂ ਨਾ।
ਆਪਣਾ ਨੰਬਰ ਕਿੰਨਾ ਹੈ? ਡਿਮਾਂਡ ਨੰਬਰ ਕਿੰਨਾ?
9815 38332।
9815538332। ਸੇਠ ਸਾਹਿਬ ਨਾਲ ਕਨੈਕਟ ਕਰ ਲਿਓ ਜੇ ਅਹਿਮਦਾਬਾਦ ਦੇ ਸੌਦੇ ਬਾਈ ਚਾਹੀਦੇ। ਠੀਕ ਆ ਬਾਈ ਜੀ, ਲਓ ਬਾਈ। ਹੋਰ ਬਾਈ ਕੀ ਹਾਲ ਚਾਲ ਹੈ? ਠੀਕ ਆ, ਸੈੱਟ ਆ?
ਹਾਂ ਠੀਕ ਹੈ ਜੀ, ਠੀਕ ਹੈ ਜੀ, ਵਧੀਆ ਜੀ। ਹਾਂ ਜਮਾ ਠੀਕ ਹੈ ਜੀ। ਗੋਭੀ ਜੋ ਕੋਈ ਗਾਜਰ ਸਾਰੀ ਮੰਦੀ ਵਿਕ ਰਹੀ ਹੈ, ਮੰਦੀ ਹੈ ਬਹੁਤ ਜ਼ਿਆਦਾ।
ਸਾਰੀ ਸਬਜ਼ੀ ਮੰਦੀ ਆ। ਇਹ ਕੀ ਚੱਕਰ ਬਣ ਗਿਆ ਬਾਈ ਯਾਰ,
ਬਸ ਖੇਤਾਂ ਵਿੱਚ ਲੱਗ ਹੀ ਜ਼ਿਆਦਾ ਗਈ।
ਲੱਗ ਹੀ ਜ਼ਿਆਦੇ ਗਈ।
ਹਾਂ ਲੱਗ ਹੀ ਜ਼ਿਆਦਾ,
ਮੇਰੇ ਹਿਸਾਬ ਨਾਲ ਵਪਾਰ ਵਪੂਰ ਵੀ ਜ਼ਿਆਦੇ ਵੱਧ ਗਿਆ, ਬਾਹਰੋਂ ਚੀਜ਼ਾਂ ਬਹੁਤ ਹਨਾ, ਬਾਹਰੋਂ ਸਬਜ਼ੀ ਜ਼ਿਆਦੇ ਆਉਣ ਲੱਗ ਗਈ।
ਬਾਹਰੋਂ ਆਉਣ ਲੱਗ ਗਈ ਹੈ, ਬਾਹਰੋਂ ਜ਼ਿਆਦਾ ਆ ਗਏ ਜੀ, ਬਾਹਲਾ ਜ਼ਿਆਦਾ ਆ। ਹਾਂਜੀ ਹਾਂ, ਆਪਣੀ ਜਾਂਦੀ ਨਹੀਂ ਆਪਣੀ।
ਆਪਣੀ ਕਿਤੇ ਸਾਲੀ ਬਾਹਰ ਜਾਂਦੀ ਨਹੀਂ ਹਨਾ।
ਹਾਂਜੀ ਹਾਂਜੀ।
ਲੈ ਬਾਈ, ਤੇ ਬਾਈ ਆ ਕੀ ਰੇਟ ਲਿਆ?
ਇਹ ਬਾਈ ਮੈਂ 15 ਰੁਪਏ ਕਿਲੋ ਲੈ ਕੇ ਆਇਆ।
ਉਹ ਬੱਲੇ, ਪਹਿਲਾਂ ਤਾਂ 28 ਰੁਪਈਏ ਲੈ ਕੇ ਆਇਆ ਸੀ ਬਾਈ, ਇੱਧਰ ਰੱਖੀ ਬਈ ਥੱਲੇ ਮੜਾ ਆ 15 ਵਾਲਾ।
ਬਾਈ ਕੁਆਲਿਟੀ ਆ, ਕੁਆਲਿਟੀ
ਲੈ ਇਹ ਕਿਵੇਂ ਤੈਨੂੰ ਸਸਤਾ ਦੇਦਾ ਹੈ?
ਆ ਬਾਈ, ਐ ਲੈ ਜਾਂਦੇ ਹੁੰਦੇ ਆ, ਐ ਲੈ ਜਾਂਦੇ
ਉਹ ਇੱਕ ਬੰਦਾ ਹੁਣੇ ਪਹਿਲਾਂ ਗਿਆ ਤਾਂ ਬਾਈ ਮੈਂ 28 ਰੁਪਈਏ ਲਿਆਂਦਾ।
ਆ। ਵੇਖ ਲੈ ਬਾਈ, ਤੇਰੇ ਸਾਹਮਣੇ ਆ ਇਹ ਕੁਆਲਿਟੀ ਕਿਉਂ।
ਆ ਜਿਹੜਾ ਬਾਈ ਆਹ ਕੁਆਲਿਟੀ ਜਿਹੜਾ ਬਾਈ 15 ਰੁਪਈਏ ਲਿਆ ਬਾਈ ਕੋਲੇ। ਕਾਲੀ ਕੋਲੇ ਆ ਗਿਆ, ਕਾਲੀ ਬਾਈ ਕਾਲੀ ਬਾਲੀ ਕਰਦਾ ਇੱਕ ਤਾਂ। ਤੇ ਬਾਈ ਕੀ ਖਾਈ ਜਾਂਦਾ ਯਾਰ?
ਇਹ ਤਾਂ ਬਹੁਤ ਸਵਾਦ ਹੁੰਦੀ ਆ ਯਾਰ, ਸਿਰਾ ਚੀਜ਼ ਆ। ਤੇ ਬਾਈ ਨੇ ਡਾਈਟਿੰਗ ਕੀਤੀ ਆ ਹਨਾ, ਤੇ ਬਾਈ ਕਹਿੰਦਾ ਮੈਂ ਕਿਲੋ ਕਿਲੋ ਕਰਕੇ ਤੇ ਥੋੜਾ ਜਿਹਾ ਪੇਟ ਹੁਣ ਘਟਾਉਣਾ ਬਾਈ ਦਾ, ਅੱਗੇ ਨਾਲੋਂ ਫਰਕ ਪੈ ਗਿਆ ਥੋੜਾ ਜਿਹਾ, ਬਾਈ ਪਤਲਾ ਹੋ ਗਿਆ ਨਾ। ਹੈ ਬਾਈ ਡਾਈਟਿੰਗ ਤੇ ਆ?
ਹਾਂ,
ਸਹੀ ਆ, ਤਾਂ ਹੀ ਫਰਕ ਪੈ ਗਿਆ ਬਾਈ ਦਾ। ਲੈ ਬਈ ਬਾਈ ਕੋਲ ਵੈਰਾਈਟੀ ਬਹੁਤ ਭਰ ਭਰ ਕੇ। ਬਾਈ ਆਹ ਕੀ ਸੰਤਰੇ ਆ ਗਏ ਇਹ ਕਿ ਕੀ ਛੋਟੇ ਸੰਤਰੇ, ਇਹਨਾਂ ਦਾ ਕੀ ਰੇਟ ਕਰਦਾ ਬਾਈ ਯਾਰ?
ਇਹ ਛੋਟੇ ਸੰਤਰੇ ਹੈ, 60 ਰੁਪਏ ਕਿਲੋ ਹੋ ਗਏ ਹੈ।
60 ਰੁਪਏ ਕਿਲੋ ਜਿਹੜੇ ਛੋਟੇ ਸੰਤਰੇ ਬਾਈ ਜਿਨ੍ਹਾਂ ਨੇ ਲੈਣੇ ਆ ਹਨਾ। ਹੁਣ ਬਾਈ ਵਿਆਹ ਸ਼ਾਦੀਆਂ ਦੇ ਸੀਜ਼ਨ ਦਾ ਤਕਰੀਬਨ ਬਸ ਨਿਬੜਨ ਵਾਲੇ ਹਨਾ। ਕੋਈ ਜੇ ਵੀ ਸੰਤਰੇ ਹੀ ਆ।
ਸੰਤਰੇ ਸੰਤਰੇ ਸਾਰੇ
ਲੈ ਬਾਈ ਉਹ ਬਾਈ ਦਾ ਇਹਦਾ ਨਹੀਂ ਹੁੰਦਾਗਾ, ਇਹ ਗੱਲ ਝੂਠੀ ਆ।
ਹੋ ਗਏ ਬਾਪੂ, ਐਸਾ ਹੋ ਗਿਆ
ਤੇ ਬਾਈ ਜਿਹੜੇ ਅੰਗੂਰ ਪਏ ਉਹਨਾਂ ਦਾ ਕੀ ਰੇਟ ਆ?
ਹੈ।
ਆਹ ਵਾਲੇ
ਇਹ ਵੀਰੇ 450 ਰੁਪਏ ਰੇਟੀ 5 ਕਿਲੋ ਦੀ।
450 ਦੀ ਕਰੇਟੀ 5 ਕਿਲੋ ਦੀ ਬਾਈ ਕਾਲੀ ਕੋਲੇ ਅੱਜ ਧੜਾ ਧੜ ਰੇਟ ਗਣਾਉਣੇ ਆ ਸਾਰੇ।
ਹਾਂ, ਮਦੀਨਾ ਲਗਾ 23 ਰੁਪਏ ਕਿਲੋ
ਮਤੀਰਾ ਬਾਈ ਜਿਵੇਂ ਇੱਧਰ ਪਿਆ, ਇਹਨਾਂ ਦਾ ਕੀ ਰੇਟ ਕਰਤਾ ਬਾਈ? 23 ਰੁਪਏ ਕਿਲੋ ਹੋ ਗਿਆ ਬਾਈ। ਕੇਲੇ ਦਾ ਕੀ ਰੇਟ ਹੋ ਗਿਆ ਜਿਹੜਾ ਬਣਾਉਣਾ ਆ ਪਿਆ ਸਿਰੇ ਦੀ ਕੁਆਲਿਟੀ, ਇਹਨਾਂ ਦਾ ਰੇਟ ਕੀ ਰਹਿ ਗਿਆ ਬਾਈ ਆਹ ਵਾਲਾ?
ਹੈ। ਕੇਲਾ ਹੋ ਗਿਆ 38 ਰੁਪਏ ਕਿਲੋ ਵੀਰੇ।
38 ਰੁਪਏ ਕਿਲੋ ਜਿਹੜਾ ਬਾਈ ਸਿਰੇ ਦੀ ਕੁਆਲਿਟੀ ਆ। ਜਿਹੜਾ ਧਰਤੀ ਆ ਚੀਕੂ ਆ ਗਿਆ ਬਾਈ ਹੈ ਆਹ ਵਾਲਾ ਆ 500 ਰੁਪਏ ਦਾ ਡੱਬਾ ਜੀ ਨਾਲ ਲੈ ਜਾਣਾ, ਲੈ ਜਾ।
ਹੈ 500 ਰੁਪਏ ਡੱਬਾ।
ਆ ਬਾਈ ਆ ਚਣਾ ਖੀਰਾ ਬਾਈ, ਇਹ ਦੂਜਾ ਦੇਸੀ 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 ਆ ਗਿਆ ਜਿਹੜਾ 10 ਰੁਪਏ ਆ।
ਲੈ ਜਾਓ, ਲੈ ਜਾਓ, ਲੈ ਜਾਓ। ਹੈ ਚਨਾ ਹੀ ਦੂਜਾ ਹੀ ਹੈ। 10 ਰੁਪਏ ਕਿਲੋ।
ਬਈ ਪੇਠਾ ਨਿੱਕਾ ਨਿੱਕਾ ਜਾਨ
ਬੇਟਾ ਕੀ ਪੈ ਗਿਆ
ਹੈ 16 ਰੁਪਏ ਕਿਲੋ। ਤੇ ਬਾਈ ਕੋਲ ਵੈਰਾਈਟੀਆਂ ਬਾਈ। ਆਹ ਗੋਭੀ ਯਾਰ ਜਿਹੜੀ ਲੈ ਬਾਈ ਤੁਸੀਂ ਬੰਦ ਗੋਭੀ ਦੂਜੀ ਦਾ ਵੇਖੀ ਹੋਣੀ ਆ, ਜਾਮਣੀ ਜੀ ਲਾਲ ਜੀ ਰੰਗ ਦੀ ਬੰਦ ਗੋਭੀ।
ਜਾਮਨੀ
ਹਾਂ, ਇਹਦਾ ਕੀ ਰੇਟ ਕਰਤਾ ਬਾਈ ਯਾਰ?
ਹੈ?
ਇਹ ਲਿਆਂਦੀ ਕਿੱਥੋਂ? ਇਹ ਲਿਆਂਦੀ ਕਿੱਥੋਂ ਪਟਕੂ ਇਹ ਹੈ ਲੋਕਲ ਆਉਂਦਾ ਅੱਗੇ।
ਇਹ ਲੋਕਲ ਲੱਗੀ ਆਪਣੇ।
ਇਹ ਕੀ ਰੇਟ ਲੱਗਦੀ ਬਾਈ?
ਕੀ ਬਣ ਗਈ ਹੈ?
ਹੈ ਯਾਰ ਇਹਦਾ ਵੀ ਆਹ ਹਾਲ ਬਾਈ, ਇਹ ਵੀ 8 ਰੁਪਏ ਯਾਰ, ਇਹ ਤਾਂ ਭਾਲੀ ਨਹੀਂ ਆਉਂਦੀ ਨਾਲੇ ਮੰਡੀ ਚੋਂ।
8 ਰੁਪਏ ਕਿਲੋ। ਔਰ ਹਾਂ,
ਇਹ ਵੀ 8-8 ਰੁਪਏ ਜਾਣੀ ਬੜੀ ਵਿਕੀ ਜਾਂਦੀ ਆ। ਜਿਹੜਾ ਕਰੇਲਾ ਆ ਗਿਆ ਬਾਈ, ਕਰੇਲਾ ਬਾਈ ਆਹ ਵਾਲਾ ਹੈ ਕਰੇਲਾ 50 ਰੁਪਏ।
ਇਹ 50 ਰੁਪਏ ਕਿਲੋ ਵੀਰੇ।
ਜਿਹੜੇ ਆਪਣੇ ਯਾਰ ਫਲ ਫਰੂਟ ਜੇ ਕਿੱਧਰ ਗਏ ਬਾਹਰਲੇ, ਉੱਧਰ ਚੱਲ ਗਏ ਬਾਈ ਯਾਰ।
ਉਹ ਪਿੱਛੇ ਪਏ ਸਾਰੇ।
ਇੱਧਰ ਆ ਯਾਰ, ਆਹ ਵੇਖ ਬਾਈ, ਇੱਧਰ ਆ ਪਏ ਸਾਰੇ ਫਲ ਫਰੂਟ ਜਿਹੜੇ ਬਾਈਆਂ ਤੋਂ ਬਣਾਉਣੇ ਬਾਈ। ਇਹਨਾਂ ਦਾ ਕੀ ਰੇਟ ਕਰਦਾ ਸੇਬ ਦਾ? ਪੜਕ ਪੜਕ 1400 ਰੁਪਏ ਦਾ ਡੱਬਾ, ਸਿਰੇ ਦੀ ਕੁਆਲਿਟੀ ਓਕੇ ਦੀ ਰਿਪੋਰਟ ਐਨ ਬਾਈ ਦੇ ਪੇਟ ਵਰਗਾ ਹੀ ਮੋਟਾ ਪਿਆ ਯਾਰ।
ਸੇਬ 1400 ਰੁਪਏ ਡੱਬਾ ਵੀਰੇ। ਆ ਪਿਆ। ਹਾਂ ਬਾਈ ਨੇ ਲੈ ਗਿਆ 45 ਰੁਪਏ ਕਿਲੋ।
ਆਹ ਬਾਈ 45 ਰੁਪਏ। ਤੇ ਰਾਣੀ
ਰਾਣੀ 85 ਰੁਪਏ ਕਿਲੋ।
ਰਾਣੇ 50 ਬਾਈ। ਆਹ ਕਿੰਨੇ ਤੱਕ ਦੇਤਾ ਗੱਟਾ ਜੀ?
ਮੌਸਮੀ 40 ਰੁਪਏ ਕਿਲੋ।
40 ਰੁਪਏ ਕਿਲੋ ਜਾਣੀ ਇਹ 4 ਦੁਨੀ 800 ਦਾ ਗੱਟਾ, 800 ਦਾ ਗੱਟਾ ਬਾਈ।
ਹਾਂ,
ਜਿਵੇਂ ਆ ਕੀਵੀ ਦੇ ਪਏ ਬਾਈ, ਇਹ ਕਿੰਨੇ ਰੇਟ?
750 ਰੁਪਏ ਡੱਬਾ ਵੀਰੇ।
750 ਰੁਪਏ ਦੀ ਆ, ਚੱਕ ਲਓ ਬਾਈ।
ਹਾਂ, 24 ਪੀਸ।
ਚਾਰ ਦੇ ਇਹ ਮਹਿੰਗੀ ਹੋ ਗਈ ਬਾਈ, ਮਹਿੰਗੀ ਹੋ ਗਈ ਹੈ ਨਾ।
ਹਾਂ, ਨਹੀਂ ਸਸਤੀ, 24 ਪੀਸ।
750 24 ਪੀਸ ਆ। ਲੈ ਬਾਈ ਆ 24 ਪੀਸ ਆ, ਤੁਹਾਨੂੰ ਦੱਸ ਦਈਏ, ਚਾਰ ਨਾ ਸਮਝ ਲਓ ਕਦੇ।
ਹਾਂ
ਆ ਬਾਈ 300 ਦਾ,
ਹਾਂ, 300 ਰੁਪਏ ਦਾ।
ਇਹ 300 ਰੁਪਏ ਆ ਬਾਈ।
ਇਹ 1600 ਰੁਪਏ ਡੱਬਾ ਵੀਰੇ।
ਲਾ ਬਾਈ 1600 ਰੁਪਏ ਦਾ ਡੱਬਾ ਨਾ 160 ਰੁਪਏ ਕਿਲੋ ਆ 400 ਰੁਪਏ ਦਾ ਡੱਬਾ ਬਾਈ ਹੈ ਨਾ।
ਖਰਬੂਜੇ 400 ਰੁਪਏ ਡੱਬਾ।
ਤੇ ਆ ਬਾਈ
ਇਹ 40 ਰੁਪਏ ਕਿਲੋ।
40 ਰੁਪਏ ਕਿਲੋ, ਇਹਦਾ ਦੱਸ ਹੀ ਦਿੱਤੀ ਹੈ ਨਾ। ਤੇ ਬਾਕੀ ਸਾਰੇ ਰੇਟ ਬਾਈ ਨੇ ਤੁਹਾਡਾ।
ਹਾਂ,
ਬਾਈ ਜਿਹੜਾ ਨਾਰੀਅਲ ਆਉਂਦਾ ਪਾਣੀ ਵਾਲਾ ਹਨਾ, ਉਹ ਕੀ ਰੇਟ ਕਰਤਾ ਆਪਾਂ?
ਉਹ ਪਿਆ ਬਾਹਰ।
ਆਵੇ ਪਿਆ ਹਾਂ,
ਇਹ ਵੇਲੇ 60 ਰੁਪਏ ਪੀਸ।
ਇਹ ਮਹਿੰਗਾ ਹੋ ਗਿਆ ਬਾਈ ਹਨਾ, ਗਰਮੀ ਆ ਗਈ ਆ। 60 ਰੁਪਈਏ ਦਾ ਪੀਸ ਜਿਹੜਾ ਨਾਰੀਅਲ। ਬਾਈ ਦਾ ਨੰਬਰ ਦੇ ਗਿਆ ਨਾ ਕਾਲੀ ਦਾ, ਬਾਈ ਦੀ ਨੰਬਰ ਆਪਣਾ ਆ ਗਿਆ
99 881 00132
99881 00 132।
132।
ਜਿਹੜਾ ਬਾਈ ਫੋਨ ਕਰਕੇ ਆਊਗਾ, ਵੀਡੀਓ ਵੇਖ ਕੇ ਆਊਗਾ, ਸ਼ੇਅਰ ਕਰਕੇ ਆਊਗਾ, ਉਹਨੂੰ ਕੋਈ ਆਫਰ?
ਫੁੱਲ ਰੈਪ
ਪੱਕੀ ਗੱਲ ਆ? ਕੋਈ ਰੂੰਗਾ ਉਹਨੂੰ, ਕੋਈ ਰੂੰਗਾ, ਕੋਈ ਫ੍ਰੀ ਚੀਜ਼?
ਹੈ, ਜਿਵੇਂ ਕਿ ਉਵੇਂ ਕਰਦੇ ਹੋਰ ਤਾਂ।
ਪੱਕੀ ਗੱਲ ਆ? ਲੈ ਬਾਈ ਹੁਣ ਫੋਨ ਕਰ ਲਿਓ ਬਾਈ ਨਾਲ ਹਨਾ, ਕਨੈਕਟ ਕਰ ਲਿਓ ਮਿੱਤਰੋ ਜਦੋਂ ਮਰਜ਼ੀ, ਜੇ ਇੱਥੇ ਮਾਲ ਚੱਲ ਲਿਓ। ਠੀਕ ਆ ਬਾਈ ਜੀ, ਕਾਲੀ ਓਕੇ ਬਾਈ ਜੀ, ਧੰਨਵਾਦ।
ਓਕੇ ਬਾਈ, ਧੰਨਵਾਦ।
ਲਓ ਬਾਈ ਯਾਰ ਇੱਕ ਗੱਲ ਨੋਟ ਕਰੋ ਬਾਈ, ਕੋਟਕਪੂਰਾ ਮੰਡੀ ਦੇ ਵਿੱਚ ਜਿਹੜਾ ਛੋਲੀਆ ਬਹੁਤ ਆਈ ਜਾਂਦਾ ਬਾਈ। ਛੋਲੀਆ ਦੀਆਂ ਗੱਡੀਆਂ ਅੱਗੇ ਇੱਕ ਪਾਸੇ ਆਉਂਦੀਆਂ ਸੀ, ਪਰ ਇੱਧਰ ਛੋਲਗਾ, ਉੱਧਰ ਛੋਲਗਾ, ਇੱਧਰ ਛੋਲਗਾ, ਇੱਧਰ ਬਾਈ ਸਾਰੇ ਪਾਸੇ ਛੋਲੀਆ ਛੋਲੀਆ। ਯਾਰ ਅੱਜ ਮੰਡੀ 'ਚ ਕੀ ਚੱਕਰ ਆ?
ਹਾਂ, ਹੋਰ ਉਹ ਛੋਲੀਏ ਤੇ ਬਾਜ਼ਾਰ ਚੱਲ ਗਿਆ ਹੁਣ
ਹੈਂ, ਇੰਨੇ ਵਪਾਰੀ ਵੱਧ ਗਏ ਬਾਈ ਛੋਲੀਏ ਦੇ।
ਮਟਰ ਦੀ ਡਿਮਾਂਡ ਘਟ ਜਾਂਦੀ, ਛੋਲੀਆ ਹੁਣ ਵਧ ਗਿਆ।
ਅੱਛਾ, ਮਟਰ ਦਾ ਅੱਜ ਵਿਕਿਆ 35-40।
ਅੱਜ ਵਿਆਹ ਸ਼ਾਦੀਆਂ ਕਰਕੇ ਵੇਚ ਗਿਆ।
ਅੱਜ ਵਿਆਹ ਸ਼ਾਦੀਆਂ ਜ਼ਿਆਦੇ, ਅੱਜ ਮੈਂ ਨਾ ਸਿਰਾ ਕਰਾਦਾ ਕੋਟਕਪੂਰੇ ਬਾਈ, ਮਟਰ ਵਿਕ ਗਿਆ 30-35 ਰੁਪਏ ਨਾ ਹਨਾ।
ਹਾਂ, ਵਿਆਹ ਸ਼ਾਦੀਆਂ ਕਰਕੇ ਵੇਚ ਗਿਆ ਮਟਰ। ਹਾਂ, ਵੇਚ ਗਿਆ, ਵੇਚ ਗਿਆ, ਕੋਈ ਸ਼ੱਕ ਨਹੀਂ। 30 35 ਰੁਪਏ, ਕੱਲ ਦਾ ਬਾਜ਼ਾਰ 25 ਰੁਪਏ ਸੀ,
ਕੱਲ ਦਾ ਬਾਜ਼ਾਰ 25 ਰੁਪਏ ਸੀ, ਅੱਜ ਵਿਕਿਆ 30-35, ਪੜਾਕੇ ਪਏ ਆ ਤੇ ਪਰ ਮਟਰ ਬਾਈ ਹੁਣ ਹੈ ਨਹੀਂ ਖੇਤਾਂ 'ਚ, ਵਿਆਹ ਸ਼ਾਦੀਆਂ ਕਰਕੇ।
30 35 ਰੁਪਏ। ਵਿਆਹ ਸ਼ਾਦੀਆਂ ਕਰਕੇ ਨਾ, ਜਿਵੇਂ ਸ਼ਨੀਵਾਰ ਨੂੰ ਮਤਲਬ ਵਿਆਹ ਸ਼ਾਦੀ ਵਾਲੇ ਹੁੰਦੇ ਆ, ਤਾਂ ਕਰਕੇ ਰੇਟ ਤੇ।
ਉਹ ਵੀ ਬਾਈ ਮੇਰੇ ਹਿਸਾਬ ਨਾਲ ਵਾਅਦੇ ਯਾਰ ਸਾਰਿਆਂ ਨੇ, ਅਗਲਾ ਗਰਮੀ ਵਾਲੀ ਸਬਜ਼ੀ ਹੁਣ ਕਰ ਬਾਈ ਕੱਲ ਆਊਗਾ ਕਿ ਨਹੀਂ।
ਹਾਂ, ਛੋਲੀਆ ਕੱਲ ਵੇਚ ਗਿਆ ਸੀ 17 18, ਅੱਜ 15 10 10 ਡਾਊਨ 10 ਰੁਪਏ।
ਇਹਦਾ ਰੇਟ ਆ ਗਿਆ ਡਾਊਨ, ਜਮਾਂ ਹੀ ਡਾਊਨ ਆ ਗਿਆ ਰੇਟ ਛੋਲੀਏ ਦਾ ਯਾਰ। ਆ ਵੇਲੋ ਬਾਈ ਨਾਲੇ ਦੂਰੋਂ ਲਿਆਉਂਦੇ ਆ, ਬੀਕਾਨੇਰ ਕੇ ਲੋਕਲ ਆ ਬਾਈ?
ਇਹ ਲੋਕਲ ਹੀ ਆਪਣੇ
ਆ ਲੋਕਲ ਚੱਲ ਪਿਆ ਬਾਈ ਵੈਸੇ ਹਨਾ। ਹੋਰ ਬਾਈ ਕੀ ਹਾਲ ਚਾਲ ਆ? ਤੇ ਬੀਕਾਨੇਰ ਵਾਲਾ ਬਾਈ ਉਹ ਵੀ ਇਹੀ ਰੇਟ ਆ 15।
ਸੇਮ ਰੇਟ ਹੀ ਚੱਲੇ। ਨਹੀਂ, 10 ਕੁ ਰੁਪਏ ਅੱਜ। ਅੱਜ 10 ਰੁਪਏ ਦਾ ਬਾਜ਼ਾਰ ਆ,
ਅਸਲ 'ਚ ਨਾ ਬਾਈ ਹੁਣ ਜਿਹੜਾ ਰੌਲਾ ਮੇਰੇ ਹਿਸਾਬ ਨਾਲ ਵਪਾਰ ਬੜਾ ਵੱਧ ਗਿਆ, ਬਾਹਰੋਂ ਚੀਜ਼ਾਂ ਬਹੁਤ ਆਉਣ ਲੱਗ ਗਈਆਂ ਮੰਡੀ।
ਵੱਧ ਗਿਆ।
ਜਦੋਂ ਨੂੰ ਆਪਣੀ ਚੱਲਦੀ ਆ ਯਾਰ, ਉਦੋਂ ਨੂੰ ਤਾਂ ਅਗਲਾ ਖਾ ਖਾ ਕੇ ਬਾਈ ਧੁੰਨੀ ਹਰੀ ਕਰ ਲੈਂਦਾ, ਹਾਂ ਕਿ ਨਹੀਂ ਭਰਾ?
ਸਹੀ ਗੱਲ ਆ, ਸਹੀ ਗੱਲ।
ਹੁਣ ਜਦੋਂ ਨੂੰ ਆਪਣਾ ਲੋਕਲ ਚੱਲਿਆ ਤੇ ਇਦੋਂ ਪਹਿਲਾਂ ਤਾਂ ਹਾਂ ਕਮਾ ਜਾਂਦੇ ਆ, ਰੋਲ ਜਾ।
ਸਭ ਤੋਂ ਪਹਿਲਾਂ ਚੱਲਦਾ ਐਮਪੀ ਦਾ। ਐਮਪੀ ਵਾਲੇ ਪੈਸੇ ਕਮਾਏ ਜਾਂਦੇ ਆ, ਜਿਹੜੇ ਪੰਜਾਬ ਵਾਲੇ ਉਹ ਰੁਲ ਜਾਂਦੇ ਆ।
ਫਿਰ ਐਮਪੀ ਤੋਂ ਬਾਅਦ ਬੀਕਾਨੇਰ ਵਾਲਾ ਵੀ ਆਉਂਦਾ ਬਾਈ, ਫਿਰ ਬੀਕਾਨੇਰ ਤੋਂ ਬਾਅਦ 10 5 7 ਹਫ਼ਤੇ ਕੁ ਬਾਅਦ ਪੰਜਾਬ ਵਾਲਾ ਚੱਲਦਾ।
ਫਿਰ ਉਹ ਬੀਕਾਨੇਰ ਵਾਲਾ ਤਾਂ ਪੰਜਾਬ ਦਾ ਇਕੱਠਾ ਹੀ ਚੱਲਦਾ, ਇਕੱਠਾ ਹੀ ਚੱਲ ਜਾਂਦਾ ਬਸ।
ਹਾਂ, ਕੋਈ ਜਿਹਦਾ ਗੇਤਾ ਤੇ ਪਰ ਰੇਟ ਨਹੀਂ।
ਉਹਨਾਂ ਦੀ ਵੈਲਿਊ ਖਤਮ ਹੋ ਜਾਂਦੀ ਹੈ। ਸਹੀ ਪੈਸੇ ਤਾਂ ਐਮਪੀ ਵਾਲੇ ਹੀ ਕਮਾਉਂਦੇ ਆ, ਸਹੀ ਪੈਸੇ, ਸਹੀ।
ਹਾਂ, ਤੇ ਜੇ ਭਾਈ ਠੰਡ ਵਾਲੀ ਸਬਜ਼ੀ ਦੀ ਗੱਲ ਕਰੀਏ, ਉਹਦੇ ਵਾਸਤੇ ਨਫਾ ਲੈਂਦਾ ਹਿਮਾਚਲ।
ਮੈਂ ਉਹ ਤਾਂ ਹਿਮਾਚਲ ਲੈ ਜਾਂਦਾ, ਠੰਡ 'ਚ ਹਿਮਾਚਲ ਲੈ ਜਾਂਦਾ, ਗਰਮੀ 'ਚ ਹਰਿਆਣਾ ਲੈ ਜਾਂਦਾ।
ਹਾਂ ਹਾਂ
ਫਿਰ ਜਿਹੜਾ ਵਿੱਚ ਵਿਚਾਲਾ ਮੌਸਮ ਹੁੰਦਾ, ਉਹ ਰਾਜਸਥਾਨ ਲੈ ਜਾਂਦਾ। ਪੰਜਾਬ ਵਾਲੇ ਫੇਰ ਵੀ ਰਹਿ ਜਾਂਦੇ ਆ
ਹਾਂ, ਤੇ ਪੰਜਾਬ ਵਾਲੀ ਸਬਜ਼ੀ ਤਾਂ ਜਮਾਂ ਸੀਜ਼ਨ ਚ ਆ ਗਈ।
ਸੀਜ਼ਨ 'ਚ।
ਲੈ ਬਈ ਜਿਹੜੀ ਪੋਲੀ ਹਾਊਸ ਦੇ ਵਿੱਚ ਸਬਜ਼ੀ ਲੱਗਦੀ ਹੈ ਇਕੱਲਾ, ਉਹਦੇ ਤੋਂ ਪੰਜਾਬ ਵਾਲੇ।
ਅੱਜ ਤਾਂ ਹੁਣ ਰਾਜਸਥਾਨ ਦਾ ਕੱਦੂ ਚੱਲਿਆ 60 70 60 55 30।
ਸਹੀ ਗੱਲ ਆ ਬਈ, ਚੱਲਿਆ ਹੁਣ ਆਪਣਾ ਚੱਲ ਪਿਆ ਬਈ ਲੋਕਲ
ਹੁਣ ਜਿਹੜਾ ਲੋਕਲ ਕਰੇਟਾਂ ਵਾਲਾ 25 ਰੁਪਏ ਕਿਲੋ।
25 ਰੁਪਈਏ।
ਕਮਾਈ ਤਾਂ ਆਖਿਰ ਉਹ ਕਰ ਗਏ।
ਹਾਂ ਸਹੀ ਗੱਲ ਆ ਭਰਾ ਹਨਾ।
ਹਾਂ,
ਆਪਾਂ ਖੇਤੇ 'ਚ ਵੀ ਮੰਜੇ ਜਾਂਦੇ ਆ ਤੇ ਦੂਜੂ ਵੀ ਹਨਾ, ਗਰਮੀ ਵਾਲੇ ਪਾਸੇ ਵੀ ਤੇ ਠੰਡ ਵਾਲੇ ਪਾਸੇ ਵੀ।
ਚਾਰੋਂ ਪਾਸੇ ਮੰਨੀ ਜਾਂਦੇ ਆ। ਹੋਰ
ਲੈ ਬਈ ਆਹ ਰੇਟ ਜਿਹੜੇ ਫਿਲਹਾਲ ਬਾਈ ਨੇ। ਬਈ ਹੋਰ ਜਿਵੇਂ ਗਾਜਰ ਕੋਈ ਮਾੜਾ ਮੋਟਾ ਸੁਧਾਰ ਹੋਇਆ?
ਨਹੀਂ, ਗਾਜਰ ਨਹੀਂ, ਗਾਜਰ ਤਾਂ ਕੱਲ ਸੀ, ਕੱਲ ਵੀ 100 ਰੁਪਏ ਦਾ ਲਿਫਾਫਾ ਵਿਕਿਆ।
ਠੀਕ ਆ, ਇਹ ਟਮਾਟਰ ਆਪਣੇ ਉਵੇਂ ਕਿਉਂ ਨਹੀਂ ਆਉਣ ਲੱਗਦਾ ਹਲੇ, ਜਿਵੇਂ ਬਾਹਰ ਇੱਧਰ ਆਪਣੇ ਚੱਲਿਆ ਨਹੀਂ ਹਲੇ?
ਟਮਾਟਰ ਹੁਣ ਹਰਿਆਣੇ ਸਾਈਡ ਦਾ ਆਈ ਜਾਂਦਾ, ਹਰਿਆਣੇ ਸਾਈਡ ਦੇ ਆ 12-13 ਦਾ ਬਾਜ਼ਾਰ ਸੀ ਟਮਾਟਰ ਬਾਜ਼ਾਰ ਤੇ।
ਠੀਕ ਆ। ਇਹ ਕੀ ਰੇਟ ਵਿਕਦਾ? 12-13 ਰੁਪਈਏ ਦਾ ਬਾਜ਼ਾਰ ਸੀਗਾ ਟਮਾਟਰ ਦਾ ਹਨਾ। ਤੇ ਹਲੇ ਤੁਹਾਨੂੰ ਦੱਸ ਦਈਏ ਵੀ ਇਹ ਨਾ ਹਲੇ ਵੀ ਸ਼ਾਹੀ ਪਾਸੇ ਪਿਆ ਹਲੇ, ਜਿਵੇਂ ਆਮ ਟਮਾਟਰ ਹਲੇ ਹੋਇਆ ਨਹੀਂਗਾ ਹਲੇ, ਜਿਵੇਂ ਮੰਨ ਲਓ ਲੋਕਲ ਜਿਹੜਾ ਟਮਾਟਰ ਉਹ ਹਲੇ ਚੱਲਣ ਨਹੀਂ ਲੱਗਿਆਗਾ।
ਸਾਰੇ ਪਾਸੇ ਪਿਆ ਟਮਾਟਰ।
ਤੇ ਪਰ ਵੇਖ ਲਓ ਤੁਸੀਂ, ਮੈਂ ਨਾ ਹਾਲ ਇਹਦਾ ਵੀ ਬਈ।
ਆਹ ਦਿਨੋਂ ਹਰਿਆਣੇ ਦੇ ਵਪਾਰੀ ਐਕਸਪੋਰਟ ਕਰਦੇ ਸਾਰੇ ਪੰਜਾਬ 'ਚ ਟਮਾਟਰ।
ਹਾਂ, ਜਿਵੇਂ ਟਮਾਟਰ ਅੱਗੇ ਊਂ ਆਉਣ ਲੱਗ ਪੈਂਦਾ ਆਪਣੇ ਲੋਕਲ, ਤੇ ਉਦੋਂ ਦਾ ਰੇਟ ਬਾਈ।
ਲੋਕਲ ਜਦੋਂ 50 ਰੁਪਏ ਕਰੇਟ ਹੁੰਦਾ।
ਹਾਂ ਹਨਾ,
ਸੱਚੀ ਗੱਲ ਹੈ, ਝੂਠ ਨਹੀਂ, ਸੱਚੀ ਗੱਲ ਹੈ।
ਸੱਚੀ ਮੈਂ ਉਹੀ ਆਖੀ ਜਾਂਦਾ ਭਾਈ, ਹਲੇ ਨਾ ਕੱਦੂ ਆਪਣੇ ਲੋਕਲ ਚੱਲਿਆ ਨਹੀਂ, ਤੇ ਮੰਡੀਆਂ ਦੇ ਵਿੱਚ ਜਿੰਨਾ ਆਪਾਂ ਮੋਗੇ ਜਾਂਦੇ ਬਠਿੰਡੇ ਕੱਦੂ ਕੱਦੂ ਦੀ ਦਾ।
ਚੱਲਿਆ ਨਹੀਂ ਕੱਦੂ ਕੱਦੂ। ਬਾਪੂ 10 ਰੁਪਏ ਕਿਲੋ ਹੈ ਜੀ।
ਹਾਂ ਲੈ ਬਾਈ ਆਹ ਰੇਟ ਆ ਨਾ ਫਿਲਹਾਲ। ਤੇ ਬਾਈ ਜਿਹੜੇ ਟਿੰਡੋ ਆਉਣ ਲੱਗ ਗਏ ਆਪਣੇ, ਚੱਪਣ ਟਿੰਡੋ ਦਾ ਕੀ ਰੇਟ?
ਚੱਪਨ ਟਿੰਡੋ ਚ ਵੇਖਿਆ 11 ਰੁਪਏ ਕਿਲੋ।
11 ਰੁਪਏ। ਉਹ ਬਾਈ ਕੁਆਲਿਟੀ ਸਿਰਾ। ਲੈ ਬਾਈ
ਨਹੀਂ, ਇਹ ਥੋੜੀ ਹਲਕੀ ਆ, ਵਧੀਆ ਵਾਲੇ ਤੇ ਵੇਖ ਗਿਆ ਹੀ ਰਹਿ ਗਿਆ ਹੁਣ।
ਬਾਊ ਜੀ ਸਤਿ ਸ੍ਰੀ ਅਕਾਲ ਬਾਈ ਜੀ। ਲੈ ਬਾਈ 11 ਰੁਪਏ ਕਿਲੋ ਜਿਹੜਾ ਚੱਪਣ ਢੋ ਹਨਾ, ਆਹ ਰੇਟ ਜਿਹੜਾ ਹਾਂ ਚੱਪਣ ਟਿੰਡੋ ਆ ਗਿਆ। ਤੇ ਬਾਕੀ ਬਾਈ ਆਹੀ ਵੈਰਾਈਟੀ ਸੀ ਨਾ ਮੇਨ ਪੇਠਾ ਪੇਠਾ ਕੀ
ਹੁਣ ਬਸ 15 ਦਿਨਾਂ ਬਾਅਦ ਦੇਸੀ ਟਿੰਡੋ ਚ ਤੈਨੂੰ ਬੋਲੀਆਂ ਵਿਖਾਇਆ ਕਰਾਂ, ਦੇਸੀ ਟਿੰਡੋ ਦੀ ਬੋਲੀਆਂ ਇੱਧਰ ਵੀ ਵਾਧੂ ਆਇਆ ਕਰੂਗਾ।
ਇੱਥੇ ਲਾਇਆ ਕਰਨੀਆਂ। ਲੈ ਬਈ ਬੋਲੀ ਲੱਗਿਆ ਕਰਨੀ ਆ। ਕਿੰਨੇ ਦਿਨਾਂ ਬਾਅਦ?
ਕਿੰਨੇ ਕਿੰਨੇ 20 ਦਿਨ ਲੱਗ 20 ਦਿਨ ਉੱਕਾ ਪੁੱਕਾ 20 ਦਿਨ
10-15 ਦਿਨ ਹਨਾ, 15 ਤੋਂ 20 ਦਿਨ ਬਹੁਤ ਆਉਂਦਾ ਆਪਣੇ ਟਿੰਡੋ, ਪੜਾਕੇ ਪੈਂਦੇ ਆ ਨਾ 5 ਗਰਾਈ ਦਾ।
ਫੁੱਲ ਆਓ ਦੇਸੀ ਰੱਖੇ ਪੈਣੇ ਤੈਨੂੰ ਦਿਖਾਵਾਂਗੇ ਦੁਕਾਨੇ।
ਲੈ ਕਿੰਨਾ ਕੁ ਰੇਟ ਪੜ ਮੇਰੇ ਹਿਸਾਬ ਨਾਲ ਰਹੂਗਾ ਸ਼ੁਰੂ?
ਉਹਦਾ 50 ਤੋਂ ਬੋਲੀ ਸਟਾਰਟਿੰਗ ਹੋ ਜਾਂਦੀ, ਪਤਾ ਨਹੀਂ 100 ਵੀ ਟੱਪ ਜਾਂਦਾ ਕਈ ਵਾਰ, ਨਹੀਂ ਤਾਂ 60-70 ਤੇ ਰਹਿ ਜਾਂਦਾ ਬਸ।
ਅੱਛਾ ਹਾਂ, ਉਹ ਟੰਡੋ ਵਾਲੇ ਬਾਈ ਕਿਉਂਕਿ ਬਾਹਰੋਂ ਆਉਂਦਾ ਨਹੀਂ, ਐਵੇਂ ਕਹਿ ਦਈਏ ਨਾ, ਉਹ ਜਦੋਂ ਚੱਲਿਆ ਇੱਕੋ ਦਮ ਹੀ ਚੱਲਣਾ ਸਾਰਾ, ਇੱਕੋ ਦਮ ਹੀ ਚੱਲਣਾ।
ਹਾਂ ਹਾਂ, ਉਹ ਆਪਣਾ ਸਾਰਾ ਲੋਕਲ ਹੀ ਹੁੰਦਾ।
ਤੇ ਗੋਪਾਲ ਬਾਈ ਦਾ ਨੰਬਰ, ਬਾਈ ਨੰਬਰ ਕਿੰਨਾ ਸੀ ਆਪਣਾ?
9814457861, 861।
9814457861। ਜੇ ਬਾਈ ਤੁਸੀਂ ਧਾਲੀਵਾਲ ਫਰੂਟ ਕੰਪਨੀ ਦਾ ਆਉਣਾ ਜੀ ਇੱਥੇ ਨਾ, ਮਾਲ ਛੱਲ ਲਿਆਉਣਾ, ਬਾਈ ਨਾਲ ਕਨੈਕਟ ਕਰ ਲਿਓ। ਠੀਕ ਆ ਬਾਈ ਜੀ, ਬੰਦਾ ਮਿਲੂਗਾ ਤੁਹਾਨੂੰ ਇਹਦੇ ਇੱਕ ਨੰਬਰ, ਨਾਲੇ ਤੁਹਾਨੂੰ ਚਾਹ ਨਾ ਖਵਾਵਾਂਗੇ ਬ੍ਰੈਡ।
ਹੋਰ ਚਾਹ ਪੀ ਜਾਂਦੇ, ਕੋਈ ਗੱਲ ਨਹੀਂ, ਓਕੇ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੈ ਜੀ? ਲਓ ਬਾਈ, ਤੇ ਇਹਨੇ ਚਕਾਉਣੇ ਆ ਮਟਰ ਦੱਸ, ਸਾਰੇ ਚਕਾ ਦਈਏ ਸਾਰਾ ਕੁਛ ਹੀ।
ਹੋਰ ਸੁਣਾਓ? ਨਹੀਂ, ਮਟਰ ਹੀ ਚੁਗਾਣੇ, ਪੈਸੇ ਕਿਤੇ ਆਏ ਐ ਗਲਤ ਹੋ ਜੂ।
ਲੈ ਬਈ ਬਾਈ ਦੇ ਮੈਕ ਲਾਉਂਦੇ ਆ। ਹੋਰ ਬਾਈ ਠੀਕ ਆ?
ਹੋਰ ਤੁਸੀਂ ਸੁਣਾਓ?
ਬਾਈ ਮੰਡੀ 'ਚ ਕਿਵੇਂ ਚੱਲ ਰਿਹਾ ਕੰਮ ਕਰ? ਵਧੀਆ ਸਬਜੀ ਸੁਬਜੀ ਮੰਦੀ ਅੱਜ ਸਭ ਤੋਂ ਜ਼ਿਆਦਾ ਕਿਹੜੀ ਵਿਕੀ ਬਈ?
ਮੰਡੀ ਠੀਕ ਠਾਕ ਹੀ ਹੈ, ਜ਼ਿਆਦਾ ਜ਼ਿਆਦਾ ਹੈ ਨਹੀਂ ਗੀ
ਸਭ ਤੋਂ ਜ਼ਿਆਦਾ ਤੇਜ਼ ਕਿਹੜੀ ਚੀਜ਼ ਵਿਕੀ ਬਈ ਅੱਜ?
ਤੇਜੀ ਤੂਜੀ ਤਾਂ ਬਾਈ ਕਿਸੇ ਸੌਦੇ 'ਚ ਵੀ ਹੈ ਨਹੀਂ ਗੀ।
ਮਟਰ ਹੋ ਗਏ ਮਾੜੇ ਜਿਹਾ ਰਿਸਕ ਆ।
ਆਹ ਮਟਰ ਘਟ ਗਿਆ, ਵਿਕਰੀ ਘਟ ਗਈ ਸੀ ਕੋਈ ਮਟਰ ਦੀ।
ਮਟਰ ਹੁਣ ਖੇਤਾਂ 'ਚੋਂ ਵੀ ਵਿਕਰੀ ਘਟ ਗਈ ਨਾ, ਖੇਤਾਂ 'ਚ ਵੀ ਨਹੀਂ ਹਨਾ, ਤੇ 2-4 ਦਿਨਾਂ ਦੀ ਖੇਡ ਰਹਿ ਗਈ ਮੇਰੇ ਹਿਸਾਬ ਨਾਲ ਇਹ ਬਾਈ।
ਹਾਂ, ਧੁੱਪ ਗਰਮੀ ਕਰਕੇ ਸੁੱਕ ਗਿਆ ਨਾ ਮਟਰ ਜ਼ਿਆਦਾ।
ਸੁੱਕ ਗਿਆ ਹੁਣ, ਵਾਹੀ ਜਾਂਦੇ ਅਗਲੇ, ਮਾੜਾ ਮੋਟਾ ਜਿਹੜਾ ਰਹਿ ਗਿਆ ਨੈਕ ਸੁੱਕ ਜਾ ਹਨਾ। ਤੇ ਬਈ ਅਦਕਰ ਜਿਵੇਂ ਪਿਆ, ਇਹਦਾ ਕੀ ਰੇਟ ਕਰਤਾ ਜੈਸੇ ਜਿਵੇਂ ਆਹ ਲਾ ਬਈ ਆ 50 ਰੁਪਏ ਕਿਲੋ, ਇਹਦਾ ਵੀ ਰੇਟ ਬਾਈ ਮੈਨੂੰ ਲੱਗਦਾ ਵੀ ਜਿਹੜਾ ਪਹਿਲਾਂ 250-250 ਸੀ, ਇਹਦਾ ਲਗਾਤਾਰ ਹੀ ਮੈਨੂੰ 4-5 ਮਹੀਨੇ ਬਾਈ 50 ਤੇ ਹੀ ਖੜਾ
ਬਿਲਕੁਲ ਬਿਲਕੁਲ। ਅਲਗਰ ਵੀਰੇ ਵਿਕੀ ਜਾਂਦਾ 50 ਰੁਪਏ। ਨਹੀਂ, ਇਹ ਹੁਣ ਨਹੀਂ, ਪਿੱਛੇ ਜੇ ਵਿਕਿਆ ਥੋੜੇ ਦਿਨ ਪਹਿਲਾਂ, ਅੱਜ ਹੀ ਪਹਿਲਾ ਦਿਨ ਹੈ, 50 ਵਿਕੀ ਜਾਂਦਾ, ਚੰਗੀ ਕੁਆਲਿਟੀ 55 ਵਿਕੀ ਜਾਂਦੀ ਹੈ ਇਹ।
50। ਹਾਂ ਵੈਸੇ 40-45 ਤੋਂ ਉੱਠਿਆ ਮਾੜਾ ਜਿਹਾ, 40-45 ਆ ਗਿਆ ਸੀ ਬਾਈ ਦੀ ਹਨਾ।
ਹਾਂ,
ਪਰ ਅੱਗੇ ਜਿਵੇਂ ਬਾਈ ਸੁੱਕਿਆ ਅਦਕਰ ਉਹ ਕਦੋਂ ਸ਼ੁਰੂ, ਜਿਵੇਂ ਇਹ ਸੁੱਕੂਗਾ ਹੁਣ ਗਾਂ
ਨਹੀਂ, ਇਹ ਤਾਂ ਹੁਣ ਘਟ ਗਿਆ ਅਸਲ 'ਚ, ਇਹ ਗਿੱਲਾ ਆਇਆ ਇਸ ਵਾਰੀ। ਅਦਗਰ ਮੇਰੇ ਕੋਲ ਬਹੁਤ ਵਧੀਆ ਆਉਂਦਾ ਹੈ।
ਆਹ ਵਾਲਾ।
ਹਾਂ,
ਹਾਂ, ਤੇ ਉਹ ਕੀ ਰੇਟ ਵਿਕਦਾ ਬਾਈ?
ਉਹ 55 55 60 ਰੁਪਏ ਵਿਕਦਾ।
ਨਹੀਂ, ਜਿਵੇਂ ਅੱਗੇ ਆਮ ਆਦ ਕਰਜਾ ਜਿਵੇਂ 150 ਕਹਿੰਦੇ ਸੀ, 200 ਕਹਿੰਦੇ ਸੀ, ਉਹ ਟਾਈਮ ਜਾਂ ਥੋੜਾ ਹੀ ਹੁੰਦਾ ਬਸ।
ਉਹ ਤਾਂ ਐਵੇਂ ਥੋੜੀ ਦੇਰ ਦੀ ਗੇਮ ਹੀ ਹੁੰਦੀ ਆ ਬਸ।
ਹੁਣ ਆਈਂ ਚੱਲੀ ਜਾਣਾ, ਇਹ ਲਗਾਤਾਰ ਐਂ ਚੱਲਣਾ।
ਬਾਬਾ ਹੁਣ ਵਿਕਰੀ ਘਟ ਗਈ ਨਾ, ਸਾਗ ਸੂਗ 'ਚ ਜ਼ਿਆਦਾ ਪੈ ਜਾਂਦਾ ਇਹ, ਹੁਣ ਵਿਕਰੀ ਘਟ ਗਈ ਇਹਦੇ।
ਹਾਂ, ਤੇ ਛੋਲੀਏ ਦਾ ਰੇਟ ਆ ਗਿਆ ਥੱਲੇ ਬਾਈ ਹਨਾ।
ਸਬਜ਼ੀ ਐ ਵੱਧ ਘੱਟ ਹੁੰਦੀ ਰਹਿੰਦੀ ਹੈ।
ਹਾਂ, ਗਾਜਰਾਂ ਬਈ ਕੀ ਰੇਟ ਲੱਗੀਆਂ ਅੱਜ?
ਗਾਜਰ 250 ਰੁਪਏ ਵਿਕੀ ਯਾਰ, ਚੰਗੀ ਗਾਜਰ, ਹਾਂ ਬਹੁਤ ਟੌਪ ਦੀ।
ਲਫਾਫਾ ਮੋਟੀ ਗਾਜਰ, ਚਮਾ ਸਿਰੇ ਦੀ ਗਾਜਰ ਹਨਾ। ਤੇ ਬਾਕੀ ਬਈ ਹੋਰ ਮਟਰ ਮੁਟਰ ਦਾ 30 35 ਗਿਆ ਅੱਜ, 25 30
ਮਟਰ ਵਧੀਆ 35 ਰੁਪਏ ਵਿਕਿਆ ਅੱਜ, ਟੌਪ ਦਾ ਮਟਰ।
35 ਰੁਪਏ ਸਿਰੇ ਦੀ ਕੁਆਲਿਟੀ ਨਾ। ਬਾਕੀ ਬਾਈ ਕੋਲੇ ਅਧਕਰ ਸੀ, ਸਾਰੇ ਕੋ ਰੇਟ ਬਾਈ ਨੇ ਗਿਣਾਤੇ ਆ ਜੀ। ਬਈ ਆਪਣੇ ਕੋਲੇ ਕੱਦੂ ਆਇਆ ਸੀ ਸਵੇਰੇ
ਸ਼ਿਮਲਾ ਕੱਦੂ ਕੱਲ ਆਇਆ ਸੀ ਮੇਰੇ ਕੋਲ ਕਰੇਟਾਂ ਵਾਲਾ, ਉਹ ਵੇਚਿਆ 27 28 ਰੁਪਏ,
27 28 ਰੁਪਏ, ਹਲੇ ਲੋਕਲ ਨਹੀਂ ਸਟਾਰਟ ਹੋਇਆ।
ਲੋਕਲ ਹੀ ਆਇਆ ਸੀ ਆ ਬਾਈ ਦਾ।
ਅੱਛਾ ਬਾਈ ਦਾ ਕੀ ਹਾਲ ਆ ਬਾਈ? ਕੱਦੂ ਬਾਈ ਜਾਣੀ ਕਿੰਨਾ ਕੁ ਚੱਲ ਪਿਆ ਆਪਣੇ, ਕਿੰਨਾ ਕੁ ਸ਼ੁਰੂ ਹੋਇਆ ਸਹੀ ਕੱਦੂ ਜਾਣੇ ਪੂਰਾ ਜਾਣੀ ਆਉਣ ਲੱਗ ਜੂ ਹੁਣ ਸੋਮਵਾਰ ਮੰਗਲਵਾਰ ਨੂੰ।
ਹਜੇ ਸ਼ੁਰੂ ਹੋਇਆ ਸੋਮਵਾਰ ਤੋਂ, ਸੋਮਵਾਰ ਤੋਂ ਤੁਹਾਨੂੰ ਕੱਦੂ ਕਰੇਟਾਂ 'ਚ ਪੂਰਾ ਸ਼ਾਨਦਾਰ ਦੇਵਾਂਗੇ।
ਆ ਬਾਈ ਨੇ ਨਫਾ ਵਧੀਆ, ਮੈਂ ਤਾਂ ਕਹਿੰਦਾ ਰੱਬ ਦੀ ਕਿਰਪਾ ਨਾਲ ਬਾਈ ਨਫਾ ਲੈ ਜੇ, ਕਿਉਂਕਿ ਬਾਈ ਦਾ ਗੇਤਾ ਕੱਦੂ ਆ ਗਿਆ। ਹਲੇ ਕਈ ਕਿਸਾਨ ਭਰਾਵਾਂ ਦਾ 20 20 15 15 20 20 ਦਿਨ ਲੈ ਜਾਣੇ ਆ ਬਾਈ।
90 ਰੁਪਏ ਆਹ ਲੈ ਜਾਣੇ ਆ।
ਜਿਹੜਾ ਗੇਤਾ ਲੈ ਜੂਗਾ ਨਫਾ ਲੈ ਜੂਗਾ ਬਾਈ, ਜਿਹੜਾ ਗੇਤਾ ਹਨਾ।
ਪਰ ਇਸ ਲਈ ਨਫੇ ਨੁਫੇ ਵਾਲੀ ਗੱਲ ਨਹੀਂ। ਹੁਣ ਕੱਲ ਆਇਆ ਸੀਗਾ 28 ਰੁਪਏ ਭਾਅ ਕੱਢਿਆ, ਨਹੀਂ ਵੀ ਗਿਆ ਇਸ ਭਾਅ 'ਚ।
ਹਾਂ, ਆਵੇ ਬਾਈ ਦਾ ਕੱਦੂ ਕੇ ਐ ਬੱਲੇ ਲੈ। ਠੀਕ ਆ ਬਾਈ, ਆਪਣਾ ਨੰਬਰ ਕਿੰਨਾ ਸੀ?
ਬਾਈ ਆਪਾਂ ਕੱਦੂ ਹੀ ਵੇਚਣੇ ਆ, ਮੁੱਛਾਂ ਨੂੰ ਮਰੋੜੇ ਦੇ ਕੇ।
ਹਾਂ, ਮੁੱਛਾਂ ਨੂੰ ਐ ਰੱਖਣਾ, ਜਦੋਂ ਮੜਾ ਰੇਟ ਥੱਲੇ ਆ ਗਿਆ ਉਦੋਂ ਮੜਾ ਐ ਕਰ ਲਿਆ ਐ, ਚੱਲ ਅੱਜ ਕੋਈ ਨਹੀਂ, ਅੱਜ ਘਟ ਗਿਆ, ਘਟ ਵੀ ਜਾਂਦਾ ਨਾ ਵੀ।
ਐ ਥ੍ਰੈਟ ਕੱਦੂ ਵੇਚਣੇ ਆ, ਥ੍ਰੈਟ ਨਹੀਂ ਕਰਨਾ ਕਿਸੇ ਨੂੰ।
ਬਈ ਨੰਬਰ ਕਿੰਨਾ ਸੀ ਆਪਣਾ?
98721 42196, 42196।
98721 42196 98721 ਤੇ ਸ਼ਿਵ ਭਗਵਾਨ ਟਰੇਡਿੰਗ ਕੰਪਨੀ ਤੇ। ਹੋਰ ਬਾਈ ਕੀ ਹਾਲ ਆ? ਟਮਾਟਰ ਪਟੂਆ ਇੰਨੇ ਲਾਲ ਲਾਲ ਲਈ ਜਾਂਦਾ, ਕੀ ਚੱਕਰ ਆ?
ਟਮਾਟਰ ਲਾਲ ਹੀ ਹੁੰਦੇ, ਖੱਟੇ ਕਰਕੇ ਲਿਆਉਂ ਕੱਲ ਨੂੰ ਚੰਗਾ।
ਇਹ ਕੀ ਰੇਟ ਲਿਆਂਦੇ ਆ? ਕੱਲ ਨੂੰ ਜਮਾ ਹਰੇ ਕਰਕੇ ਲਿਆਉਣੇ।
ਕੱਲ ਨੂੰ ਖੱਟੇ ਕਰਕੇ ਲਿਆਉਂਗਾ, ਹਰੇ ਨਹੀਂ, ਖੱਟੇ ਕਰਕੇ ਲਿਆਉਂਗਾ।
ਇਹ ਤਾਂ ਗੋਰਿਆਂ ਦੀਆਂ ਗੱਲਾਂ ਵਰਗੇ ਟਮਾਟਰ ਲਈ ਫਿਰਦਾ।
ਗੋਰਿਆਂ ਦੀਆਂ ਗੱਲਾਂ ਵਿਖਾਉਣੀਆਂ ਤਾਂ ਹੀ ਮੈਂ ਲੈ ਕੇ ਆਇਆ।
ਇਹ ਕੀ ਰੇਟ ਆ? Pendu Kitta ਬਾਈ, Pendu Kitta. ਬੰਦਾ ਬਹੁਤ ਧੱਕਾ ਕਰਦਾ, ਧੱਕੇ ਨਾਲ ਹੀ ਆਲੂ ਵੇਚ ਦਿੰਦਾ ਇਹ ਫੜ ਫੜ ਕੇ ਬਾਈ, ਗਾਹਕ ਨੂੰ ਕਦੇ ਮਸਲ ਦਿੰਦਾ ਬਾਈ ਇਹ ਫੜ ਕੇ। ਆਹ ਵੇਖੋ ਇੱਧਰ, ਲੈ ਧੱਕਾ ਫੇਰ ਕਰੀ ਜਾਂਦਾ, ਕਹਿੰਦਾ ਕੁਛ ਨਹੀਂ ਹੁੰਦਾ ਯਾਰ, ਲੈ ਜਾ ਤੂੰ ਜਿਵੇਂ ਮਰਜ਼ੀ ਹਨਾ। ਆਹ ਬੰਦਾ ਹੈਗਾ ਬੜਾ ਖਰਾਬ ਇਹ। ਤੇ ਆਹ ਵੇਖ ਲੋ ਇੱਧਰ ਸੌਦਾ ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ ਬਾਈ।
ਹੋ ਗਿਆ ਜੀ, ਹੋ ਗਿਆ,
ਚੱਕ ਸੇਠ ਨੇ ਮੋੜ ਦੇ 10 ਰੁਪਈਏ ਇੱਧਰ।
ਫੜਾਈ ਜਾਂਦਾ ਇਹ।
ਲੈ ਬਈ ਆਲੂਆਂ ਦਾ ਗੱਟਾ ਅੱਜ ਲਾਈਵ ਵੀਡੀਓ 'ਚ ਵੇਚਦਾ। ਆਹ ਬੰਦਾ ਬਹੁਤ ਖਰਾਬ ਕਰਦਾ ਯਾਰ, ਇਹ ਬੰਦਾ ਬਹੁਤ ਹਨਾ।
ਫੋਟੋ ਭੇਜ ਦੇ।
ਇਹ ਪਹਿਲਾਂ ਤਾਂ ਵੇਚਦਾ ਜਾ ਕੇ ਇੱਥੇ ਆਲੂ, ਫਿਰ ਵੇਚਦਾ ਬੂਟ, ਤਾਂ ਜੋ ਮੇਲ ਹੈਗਾ ਨਹੀਂ ਇਹਦਾ ਮੇਲ ਹੈਗਾ ਕੋਈ ਆਲੂਆਂ ਦੇ ਬੂਟਾਂ ਦਾ? ਹੈਂ, ਆਲੂਆਂ ਦੇ ਛਿੱਤਰਾਂ ਦਾ ਕੋਈ ਮੇਲ ਹੈਗਾ?
ਮੇਲ ਕਿਸੇ ਦਾ ਨਹੀਂ ਨਹੀਂ ਹੈ।
ਹੈਂ ਆ ਨੀ। ਇਹ ਬਾਈ ਮੈਂ ਜਿੱਥੇ ਦੁਕਾਨ ਤੇ ਲੱਗਿਆ ਉਹਨੂੰ ਕਹਿ ਦਿੰਦਾ ਵੀ ਆਉਣ ਵਾਲੇ ਦਿਨਾਂ 'ਚ ਆੜਤੀਆ ਬਣ ਜਾਣਾ ਤੇ ਹਨਾ, ਤੇ ਮੁੜ ਕੇ ਇਹਨੇ ਛਿੱਤਰ ਛਿੱਤਰਾਂ ਵਾਲਾ ਕੰਮ ਛੱਡ ਦੇਣਾ।
ਹਾਂ, ਬਣ ਜਾਣਾ।
ਛਿੱਤਰ ਦੇ ਤਾਂ ਵੈਸੇ ਵੀ ਪੈਂਦੇ ਆ, ਛਿੱਤਰ ਦੇ ਤਾਂ ਪੈਂਦੇ ਹੀ ਰਹਿੰਦੇ ਘਰੋਂ ਵੈਸੇ ਵੀ।
ਉਹ ਸਾਰਿਆਂ ਦੇ ਪੈਂਦੇ ਆ।
ਲੈ ਬਈ ਇਧਰ ਆਲੂਆਂ ਦਾ ਰੇਟ ਗਿਣਾਉਣ ਲੱਗਿਆ ਬਾਊ ਕੋਲੇ। ਇਧਰ ਆਲੂ ਆ ਗਏ ਜਿਹੜੇ ਐਨ ਘੈਂਟ ਕੁਆਲਿਟੀ ਆ ਗਏ। ਬਾਊ ਪ੍ਰੇਮ ਅੱਜ ਕੀ ਰੇਟ ਕਰਦੇ ਬਾਈ ਆਲੂ ਯਾਰ? ਹਾਂ, ਆਹ ਵਾਲਾ ਇਹ ਕਿਹੜਾ ਪਖਰਾਜ ਆ?
ਉਹ 400 ਰੁਪਏ ਵਿਕੇ। ਇਹਦਾ ਯਾਰ ਨਹੀਂ, ਇਹਨੇ ਛਾਂਟ ਆ ਇਹ ਤਾਂ।
ਛਾਂਟ ਆ।
ਇਹ
ਸਿਰੇ ਦੀ ਕੁਆਲਿਟੀ ਕਿੰਨਾ ਗਿਆ
ਸਿਰੇ ਦੀ ਕੁਆਲਿਟੀ ਹੈ 450 ਰੁਪਏ। ਸਾਰਾ ਮੋਟਾ ਸਾਈਜ਼ ਥੋੜਾ ਜਿਹਾ ਆ, 19 21 ਆ ਮਾੜਾ ਜਿਹਾ, 450 ਰੁਪਏ ਵਿਕਿਆ।
ਆ? LR ਆ 450 LR size ਥੋੜਾ 19 ਕੀ ਆ, ਜਿਹੜਾ ਸਿਰੇ ਦੀ ਕੁਆਲਿਟੀ 500 ਆ, 550 ਤੱਕ ਜਾਂਦਾ।
LR 19 ਕੇ ਉਹ 550 ਤੇ ਕਰਾ।
ਲੈ ਬਈ 450 ਜਿਹੜਾ ਡਾਇਮੰਡ ਆ, 500 ਤੋਂ ਲੈ ਕੇ 550 ਜਿਹੜਾ LR ਦੀ ਕੁਆਲਿਟੀ ਪ੍ਰੇਮ ਫਰੂਟ ਕੰਪਨੀ ਦੇ। ਤੇ ਨੰਬਰ ਆ ਗਿਆ 9814489695। ਸਹੀ ਆ?
ਹਾਂਜੀ ਹਾਂਜੀ, ਹਾਂ
ਪੱਕੀ ਗੱਲ ਆ? ਤੇ ਰਾਇਤ ਜਿਹੜਾ ਵੀਡੀਓ ਵੇਖ ਕੇ ਆਊਗਾ ਬਾਈ, ਜਿਹੜਾ ਵੀਡੀਓ ਵੇਖ ਕੇ ਆਊਗਾ ਉਹਨੂੰ ਕੋਈ ਰਾਇਤ ਆ?
ਹੈਂ, ਬਸ ਇਹੀ ਭਾਈ ਆ, ਚੱਲੀ ਜਾਂਦਾ।
ਨਹੀਂ ਯਾਰ, ਤੂੰ ਮੜਾ ਕਹਿ ਕੇ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਮੈਂ 10 ਰੁਪਏ ਲੈਸ ਕਰੂੰ।
ਅੱਛਾ ਅੱਛਾ, ਉਹ ਦੇ ਦੇ ਘੱਟ ਫਿਰ ਕੀ ਆ।
ਚੰਗਾ ਬਾਈ। ਲੈ ਬਾਈ ਆਹ ਰੇਟ ਮਿੱਤਰੋ ਜਿਹੜੇ ਚੱਲੀ ਜਾਂਦੇ ਇਧਰ ਹਨਾ ਕੋਟਕਪੂਰਾ ਦੀ ਸਬਜ਼ੀ ਮੰਡੀ ਦੇ ਵਿੱਚ। ਤੇ ਇਧਰ ਬਾਈ ਤੂੜੀ ਦੀ ਬੋਲੀ ਹੋ ਗਈ ਸਟਾਰਟ ਤੇ ਆਪਾਂ ਚੱਲ ਗਏ ਹੁਣ ਕਰਾਂ ਦੀ ਤੂੜੀ ਵਾਲੇ ਪਾਸੇ। ਲੈ ਬਾਈ ਸ਼ਿਕਾਰੀ ਨੂੰ ਇੱਕ ਸ਼ਿਕਾਰੀ ਪਈ ਜਾਂਦਾ, ਸ਼ਿਕਾਰੀ ਬੜਾ ਤਕੜਾ ਲੱਭ ਗਿਆ ਸ਼ੇਰੂ ਨੂੰ। ਇਹ ਆਹ ਫਿਰਦਾ ਸ਼ਿਕਾਰੀ। ਹਾਂ ਲੈ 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 ਲੈ, ਉਹ ਭੱਜ ਗਿਆ ਸ਼ਿਕਾਰੀ ਓਏ, ਸ਼ਿਕਾਰੀ ਭੱਜ ਗਿਆ।
ये देखिए,
ਲੈ ਬਈ ਬਾਈ ਕੋਲੇ ਇੱਧਰ ਵੈਰਾਈਟੀ ਪਈ ਹੈ, ਕੀ ਆਂਦੇ ਬਾਈ ਇਹਨੂੰ?
ये बांग्ला फली
ਬਾਂਗਲਾ ਫਲੀ ਆ ਗਈ, ਬੰਗਲਾ ਫਲੀ। ਤੇ ਭਲਾ ਕਿਵੇਂ ਬਣਦੀ ਬਾਈ?
ऐसे तोड़ के आराम से बनता है।
ਆ ਤੋੜ ਕੇ ਵਿਖਾਈ ਮੜਾ, ਤੋੜ ਕੇ ਲੈ, ਤੋੜ ਕੇ।
ऐसे छील के दाने निकाल के बना लो या ऐसे साफ बना।
ਅੱਛਾ ਇਹ ਚ ਦਾਣੇ ਨਿਕਲੇ ਮਟਰ ਨੂੰ, ਤੇ ਮਟਰ ਨੂੰ ਬਣੂਗੀ ਆਲੂਆਂ ਨਾਲ ਤੇ ਸਵਾਦ ਬਣਦੀ ਆ।
हाँ हाँ, आलू बिल्कुल बढ़िया बनता है जी।
ਲੈ ਬਈ ਇਹਦਾ ਰੇਟ ਕੀ ਰਹਿੰਦਾ ਬਾਈ ਇਹਦਾ?
ਇਹਦਾ 40 रुपये किलो रेट है।
ਲੈ ਬਈ 40 ਰੁਪਏ ਕਿਲੋ ਇਹਦਾ ਪਰਚੂਨ ਰੇਟ ਆ ਨਾਲੇ ਹਨਾ।
ये 30 रुपये गुट्टी लगेगा वो।
ਤੇ ਬੰਗਲਾ ਫਲੀ ਜਿਵੇਂ ਆਲੂ ਮਟਰ ਬਣਦੇ ਆ,
30। <laughs> दो मालो 50 दे दियो।
ਜਿਵੇਂ ਆਲੂ ਮਟਰ ਬਣਦੇ ਆ ਉਵੇਂ ਜਿਹੜਾ ਬਾਈ ਇਹ ਚੀਜ਼ ਬਣਦੀ ਆ।
हाँ जी, पूरा कैंट।
ਸਹੀ ਆ, ਘੈਂਟ ਬਣਦੀ ਆ। ਲੈ ਬਈ ਆ ਮੋਟੇ ਮੋਟੇ ਪਿਆਜ਼ ਬਾਈ ਕੋਲੇ ਪਏ ਆ ਯਾਰ, ਪਿਆਜ਼ ਹੀ ਬਹੁਤ ਮੋਟਾ ਪਿਆ ਬਾਈ ਕੋਲੇ। ਹੈਂ ਐਡਾ ਐਡਾ ਪਿਆਜ਼ ਯਾਰ, ਇਹ ਕੀ ਰੇਟ ਆ ਬਾਈ ਇਹ? ਹੈ 30 ਰੁਪਏ ਕਿਲੋ ਇਹ ਪਰਚੂਨ ਰੇਟ ਬਾਈ ਦੱਸੀ ਜਾਂਦਾ।
30 ਰੁਪਏ ਕਿਲੋ।
ਤੇ ਵੈਸੇ ਜਿਹੜਾ ਅੰਦਰ ਹੋਲਸੇਲ ਦਾ ਰੇਟ ਆ ਉਹ ਕਿੰਨਾ ਹੋਊਗਾ?
ਅੰਦਰ ਹੈਗਾ ਜੀ 25-26 ਰੁਪਏ ਜੀ।
25-26 ਰੁਪਏ ਨਾਸਿਕ ਵਾਲਾ।
ਹਾਂਜੀ ਹਾਂਜੀ।
ਲੈ ਬਈ ਨਾਸਿਕ ਵਾਲਾ ਵਿਚਾਰੇ 5 ਰੁਪਏ ਤਾਂ ਬਾਈਆਂ ਨੇ ਵੀ ਕਮਾਉਣੇ ਆ, ਕਿਉਂਕਿ ਇਹਦੇ 'ਚ ਖਰਾਬ ਵੀ ਨਿਕਲਦਾ ਹਨਾ, ਲੇਬਰ ਖਰਚਾ ਸਾਰਾ ਹੀ ਪੈਂਦਾ, ਮਿਹਨਤ ਵੀ ਲੈਣੀ ਆ ਫਿਰ।
ਨਹੀਂ, ਲੇਬਰ ਖਰਚਾ ਸਾਰਾ ਕੁਝ ਖਰਚਾ ਜਾਂ। ਹਾਂਜੀ ਹਾਂਜੀ।
ਤੇ ਅੰਦਰ ਜਿਹੜਾ 25-26 ਦਾ ਰੇਟ ਫਿਲਹਾਲ, ਤੇ ਬਾਈ ਦੱਸੀ ਜਾਂਦਾ ਇੱਥੇ ਜਿਹੜਾ 30 ਰੁਪਏ ਕਿਲੋ ਜਿਹੜਾ ਮੋਟਾ ਪਿਆਜ਼, ਜਮਾ ਸਿਰੇ ਦਾ ਪਿਆਜ਼ ਆ।
ਹਾਂ, ਇੱਕ ਸਾਰ।
ਇਹ ਨਾਸਿਕ ਇਹ ਨਾਰ ਨਾ ਮੰਗਾਇਆ, ਇਹਦਾ ਪਿਆਜ਼ ਆ ਗੁਰੂਆ, ਇਹ ਨਾਰਾਂ ਵਰਗੇ ਪਿਆ।
ਅਨਾਰ ਹੈ ਇਹਨਾਂ ਨੂੰ।
ਬਾਈ ਕੀ ਰੇਟ ਆ ਯਾਰ?
ਸਹੀ ਸਹੀ ਅੰਦਰ ਰੇਟ ਕਿੰਨਾ?
30 ਰੁਪਏ ਕਿਲੋ, 26 26 27 ਰੁਪਏ ਅੰਦਰ ਵਿਕੀ ਜਾਂਦਾ ਜੀ।
ਸਹੀ ਸਹੀ ਅੰਦਰ ਕਿੰਨਾ? ਨਾਸਿਕ ਵਾਲਾ ਤੇ ਇੱਥੇ ਵਿਕਦਾ 30 ਰੁਪਏ।
ਹਾਂ, ਨਾਸਿਕ ਵਾਲਾ ਕੁਆਲਿਟੀ ਹੋ ਗਈ। ਹਾਂ, 30 ਰੁਪਏ ਕਿਲੋ। ਅਨਾਰ, ਇਹਨਾਂ ਨੂੰ ਅਨਾਰ ਕਹਿੰਦੇ ਜੀ, ਗੰਡੇ ਨਹੀਂ ਕਹਿੰਦੇ ਜੀ।
ਤੇ ਜਿਹੜਾ ਸੀਕਰ ਵਾਲਾ ਪਿਆਜ਼ ਕਿੰਨਾ ਰਿਹਾ ਅੱਜ?
ਉਹ ਤਾਂ ਗੰਦ ਹੈ ਜੀ, ਉਹ 16 17 ਰੁਪਏ ਗੰਦ ਹੈ ਜੀ।
ਕੀ ਰੇਟ ਵਿਕਿਆ ਹੁਣ ਅੰਦਰ? ਸੀਕਰ ਵਾਲਾ ਪਿਆਜ਼ 16 17 ਰੁਪਏ ਅੰਦਰ, ਪਰ ਸਿਰੇ ਦੀ ਕੁਆਲਿਟੀ ਆਹਾ।
ਹਾਂ, ਇਹਨੂੰ ਕਹਿੰਦੇ ਗੰਡਾ ਅਸਲੀ ਅਨਾਰ।
ਇਹ ਆਵੇ ਨਾਰ, ਇਹਨੂੰ ਨਾਰ ਵਰਗਾ ਜਿਹੜਾ ਗੰਡਾ ਹਾਂ।
ਹਾਂ, ਗੰਡਾ ਨਹੀਂ ਕਹਿੰਦੇ ਇਹਨਾਂ ਨੂੰ, ਅਨਾਰ ਕਹਿੰਦੇ। ਹਾਂ ਜੀ, 30 ਰੁਪਏ ਕਿਲੋ।
ਤੇ ਇਹ ਵੇਖਦਾ 30 ਰੁਪਏ ਪਰਚੂਨ ਰੇਟ ਆ ਬਾਈ ਦੀ ਦੁਕਾਨ।
ਹਾਂ ਜੀ, ਹਾਂ ਜੀ।
ਲੈ ਵੀ ਆ ਸੀਗੇ ਪਿਆਜ਼ ਦਾ ਰੇਟ, ਬਾਕੀ ਅੰਦਰ ਸਾਰੀ ਵੀਡੀਓ ਬਣਾਈ ਵੀ ਆ ਨਾ ਆਪਾਂ, ਸਿਰਫ ਪਿਆਜ਼ ਦਾ ਰੇਟ ਜਿਹੜਾ ਰਹਿੰਦਾ ਸੀਗਾ ਤੇ ਉਹ ਬਾਈ ਦੀ ਵੀਡੀਓ ਆਪਾਂ ਬਣਾ ਲਈ ਆ ਜੀ। ਜਮਾਂ ਐਨ ਡੱਟੋ ਸਹੀ ਰੇਟ ਦੱਸਿਆ ਯਾਰਾਂ ਨੇ, ਆਪਣੇ ਯਾਰ ਆ ਸਾਰੇ ਭਰਾ। ਹੋਰ ਠੀਕ ਆ, ਬਸ ਮਿਹਰਬਾਨੀ। ਤੇ ਲੈ ਬਈ ਅੰਦਰ ਜਿਹੜੇ ਰੇਟ ਗਿਣਾਏ ਆ ਤੁਹਾਨੂੰ ਸਾਰੇ ਪਿਆਜ਼ ਦੀ ਵੀਡੀਓ ਇਹਨਾਂ ਸੇਠਾਂ ਨਾਲ ਤਾਂ ਨਹੀਂ ਬਣਾਈ ਗਈ ਗੀ, ਕਿਉਂਕਿ ਬਾਈ ਜਿਹੜਾ ਮੈਂ ਤੂੜੀ ਵਾਲੀ ਬੋਲੀ ਤੇ ਜਾਣਾ ਸੀਗਾ 7:30 ਵਜੇ, ਉਹਦੇ ਕਰਕੇ ਉੱਥੋਂ ਲੇਟ ਹੋ ਗਿਆ ਸੀ। ਫਿਰ ਹੁਣ ਜਦੋਂ ਸਭ ਤੂੜੀ ਵਾਲੀ ਵੀਡੀਓ ਬਣਾਈ ਆ ਤੇ ਇੱਥੋਂ ਬਾਹਰੋਂ ਹੀ ਰੇਟ ਚਲੋ ਪਿਆਜ਼ ਦਾ ਪਤਾ ਕਰ ਲਿਆ ਜੀ। ਤੇ ਧੰਨਵਾਦ ਤੁਹਾਡਾ ਬਹੁਤ ਬਹੁਤ ਵੀਡੀਓ ਦੇ ਨਾਲ ਜੁੜਨ ਵਾਸਤੇ ਜੀ।